ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪੰਜਾਬੀ ਆ ਗਏ ਓਏ। ਪੰਜਾਬ ਦੇ ਵਿੱਚ ਭਾਵੇਂ ਕੋਈ ਵੀ ਹਾਲਾਤ ਹੋਣ, ਕੈਸੀ ਵੀ ਸਥਿਤੀ ਬਣੀ ਹੋਵੇ, ਪਰ ਇੱਕ ਗੱਲ ਬੜੀ ਕਮਾਲ ਹੈ ਸਾਡੀ ਕਿ ਚੜ੍ਹਦੀ ਕਲਾ ਵਾਲੇ ਲੋਕ ਨੇ, ਚੜ੍ਹਦੀ ਕਲਾ 'ਚ ਰਹਿੰਦੇ ਨੇ। ਔਰ ਜੋ ਇਸ ਸਿਚੁਏਸ਼ਨ ਦੇ ਵਿੱਚ ਵੀ ਇਹਨਾਂ ਨੇ ਦਿਖਾਇਆ ਕਿ ਮਤਲਬ ਤੁਸੀਂ ਦੇਖੋ ਕਿ ਜਿੱਥੇ ਵੀ ਜਾ ਰਹੇ ਹੋ, ਜਿਹੜੀ ਇਹ ਗੱਲ ਹੈ ਨਾ ਸਪਿਰਿਟ ਪੰਜਾਬੀ ਆ ਗਏ ਹੋਏ ਦੀ, ਉਹ ਸਪਿਰਿਟ ਸਾਡੇ 'ਚ ਕਾਇਮ ਹੈ ਕਿ ਅਸੀਂ ਕੈਸੇ ਵੀ ਹਾਲਾਤਾਂ 'ਚ ਰਹੀਏ, ਪਰ ਇੱਕ ਦੂਜੇ ਦੇ ਨਾਲ ਚੜ੍ਹਦੀ ਕਲਾ 'ਚ ਰਹਿੰਦੇ ਹਾਂ। ਮੇਰੇ ਨਾਲ ਇਸ ਲਾਈਵ ਦੇ ਵਿੱਚ ਬਾਈ ਪ੍ਰਿੰਸ ਕੰਵਲਜੀਤ ਔਰ ਸਿੰਗਾ ਵੀਰ ਹੁਣੇ ਜੁੜਨਗੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਆਪਾਂ ਕਿ ਕੀ ਸਪਿਰਿਟ ਹੈ ਪੰਜਾਬ ਦਾ ਔਰ ਉਹਨਾਂ ਦੇ ਵੱਲੋਂ ਜਿਹੜੀ ਮਿਹਨਤ ਕੀਤੀ ਜਾ ਰਹੀ ਹੈ, ਜਿਹੜਾ ਜੁੜਨਗੇ ਔਰ ਸਿੰਗਾ ਵੀ ਸਾਡੇ ਨਾਲ ਜੁੜ ਰਹੇ ਨੇ। ਤਾਂ ਦੋਨਾਂ ਦੀ ਇੱਕ ਮਿਹਨਤ ਹੈ, ਦੋਨੋਂ ਗਰਾਊਂਡ ਤੇ ਵੀ ਗਏ ਔਰ ਹੁਣ ਇਹਨਾਂ ਦੀ ਇੱਕ ਫਿਲਮ ਵੀ ਜਿਹੜੀ ਆ ਰਹੀ ਉਹਦੇ ਬਾਰੇ ਵੀ ਚਰਚਾ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ, ਕਿਵੇਂ ਹੋ?
ਤੁਸੀਂ ਠੀਕ ਹੋ?
ਬਸ ਕਿਰਪਾ, ਮਾਲਕ ਦੀ ਕਿਰਪਾ। ਤੁਸੀਂ ਸੁਣਾਓ ਕਿਵੇਂ, ਘਰ ਪਰਿਵਾਰ ਸਾਰੇ ਕਿੱਦਾਂ?
ਬਾਈ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਸਾਰੇ ਜਿਹੜੇ ਇੱਕ ਫਾਈਟ ਲੜ ਰਹੇ ਹਾਂ, ਪਰ ਬਹੁਤ ਚੜ੍ਹਦੀ ਕਲਾ 'ਚ ਹੈ ਸਾਰੇ, ਬਹੁਤ ਬਹੁਤ ਗੁਰੂ ਸਾਹਿਬ ਦੇ ਥਾਪੜੇ 'ਚ ਨੇ ਸਾਰੇ ਵੀਰ।
ਨਹੀਂ ਨਹੀਂ ਬਾਈ, ਪਤਾ ਕੀ ਹੈ, ਆਪ ਗੁਰੂਆਂ ਪੀਰਾਂ ਦੀ ਧਰਤੀ ਹੈ, ਯੋਧਿਆਂ ਦੀ ਧਰਤੀ ਹੈ, ਤੁਹਾਨੂੰ ਪਤਾ ਹੀ ਹੈ, ਤੁਸੀਂ ਜਾਣਦੇ ਹੋ ਸਾਰਾ ਕੁਝ ਤੇ ਤੁਸੀਂ ਕਵਰ ਕਰ ਰਹੇ ਹੋ ਉੱਥੇ ਜਾ ਕੇ। ਤੇ ਮੈਨੂੰ ਲੱਗਦਾ ਕਿ ਸਾਡੇ ਪੰਜਾਬੀਆਂ ਦੇ ਖੂਨ ਵਿੱਚ ਪਹਿਲਾਂ ਸ਼ੁਰੂ ਤੋਂ ਹੀ ਲਿਖੀਆਂ ਹੋਈਆਂ ਨੇ ਜੰਗਾਂ ਵੀ ਸਾਡੇ ਹਿੱਸੇ ਆਈਆਂ ਨੇ। ਜਿੰਨਾ ਮਤਲਬ ਕੁਝ ਵੀ ਹੌਸਲੇ ਵਾਲਾ ਕੰਮ ਹੁੰਦਾ, ਜਿਗਰੇ ਵਾਲਾ ਕੰਮ ਪੰਜਾਬੀਆਂ ਦੇ ਹਿੱਸੇ ਸ਼ੁਰੂ ਤੋਂ ਆਇਆ ਹੀ ਹੈ। ਤਾਂ ਮੈਨੂੰ ਬੜੀ ਇੱਕ ਖੁਸ਼ੀ ਵੀ ਹੁੰਦੀ ਹੈ ਜਦੋਂ ਤੁਸੀਂ ਉੱਥੇ ਗਰਾਊਂਡ ਲੈਵਲ ਤੇ ਜਾ ਕੇ ਇੰਨਾ ਵਧੀਆ ਕੰਮ ਕਰਦੇ ਹੋ। ਮੈਨੂੰ ਤੁਹਾਡੀਆਂ ਵੀਡੀਓਜ਼ ਜਿੰਨੀਆਂ ਆਉਂਦੀਆਂ ਨੇ ਤੇ ਮੇਰੇ ਖਿਆਲ ਚ ਵੀ ਹੋ ਗਏ ਵੀਰਾ।
ਧੰਨਵਾਦ ਪ੍ਰਿੰਸ ਬਾਈ, ਧੰਨਵਾਦ।
ਕਿਆ ਬਾਤ ਹੈ।
ਤੁਸੀਂ ਅਸਲ 'ਚ ਮੈਂ ਵੀ ਲਾਈਵ ਘੱਟ ਹੁੰਨਾ ਤੇ ਟੈਕਨੀਕਲ ਜਿਹਾ ਨਾ ਤੁਹਾਨੂੰ ਪਤਾ ਸੀ ਨਾ ਮੈਨੂੰ ਪਤਾ ਸੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ ਜੀ। ਹਾਂ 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 ਹਾਂ, ਠੀਕ ਹੈ ਸਿੰਗੇ ਵੀਰੇ, ਕੀ ਹਾਲ ਚਾਲ?
ਮੈਂ ਇਹ ਗੱਲ ਕਰਦਾ ਸੀ ਵੀ ਜਿਵੇਂ ਤੁਹਾਡੀ ਫਿਲਮ ਦਾ ਟਾਈਟਲ ਵੀ ਹੈ ਪੰਜਾਬੀ ਆ ਗਏ ਹੋਏ,
ਬਹੁਤ ਵਧੀਆ, ਬਹੁਤ ਵਧੀਆ ਬਾਈ।
ਜੀ।
ਕਿ ਇਹੀ ਸਪਿਰਿਟ ਹੈ ਸਾਡੇ 'ਚ ਕਿ ਜਿਹੜਾ ਵੀ ਅਸੀਂ ਲੜਦੇ ਕਿਵੇਂ ਆ, ਸਿਚੁਏਸ਼ਨਾਂ ਨਾਲ ਵੀ ਕਿਵੇਂ ਅੜਦੇ ਆ ਪੰਜਾਬ ਵਾਲੇ।
ਬਿਲਕੁਲ ਬਿਲਕੁਲ ਵੀਰੇ, ਤੁਸੀਂ ਤਾਂ ਵਾਹਿਗੁਰੂ ਤਰੱਕੀ ਦੇਵੇ ਤੁਹਾਨੂੰ, ਬਾਬਾ ਚੜ੍ਹਦੀ ਕਲਾ 'ਚ ਰੱਖੇ ਬਾਬਾ ਨਾਨਕ। ਤੁਸੀਂ ਉੱਥੇ ਡਿਊਟੀ ਲਾਈ ਪੂਰੀ ਲੱਗੇ ਹੋਏ ਆ, ਹਜੇ ਵੀ ਉੱਥੇ ਚੱਲ ਰਿਹਾ ਕੰਮ। ਵੀ ਤੁਸੀਂ ਵੀ ਦੇਖਿਆ ਗਰਾਊਂਡ ਲੈਵਲ ਤੇ ਵੀ ਕਿਵੇਂ ਸਾਰੇ ਹੱਥ ਇੱਕ ਦੂਜੇ ਦਾ ਹੱਥ ਫੜ ਕੇ ਚੱਲ ਪਿਆ ਮਾਹੌਲ। ਵੀ ਜਿਹੜੇ ਆਰਟਿਸਟ ਗਏ ਜਾਂ ਇੰਡਸਟਰੀ ਵਾਲੇ ਗਏ, ਉਹਨਾਂ ਨੂੰ ਤਾਂ ਲੋਕ ਜਾਣਦੇ, ਸਪੋਰਟਸਮੈਨ ਗਏ ਜਾਣਦੇ, ਪਰ ਜਿਹੜੇ ਆਪਣੇ ਮਹੱਲੇ ਵਾਲੇ ਛਿੰਦੇ ਮਿੰਦੇ ਵਰਗੇ, ਮਹਿੰਦਰੀ ਦੀਪੀ, ਉਹ ਜਿਹੜੇ ਜੀਤੀ ਵਰਗੇ ਜਿਹੜੇ ਉਹਨਾਂ ਨੂੰ ਤਾਂ ਡਬਲ ਸਲੂਟ ਆ।
ਜਿਹੜੇ ਚੱਲ ਪਏ।
ਬਿਲਕੁਲ। ਪਰ ਬਾਈ, ਜਿਵੇਂ ਬਹੁਤ ਸਾਰੇ ਲੋਕਾਂ ਦੀ ਇਹ ਗੱਲਬਾਤ ਹੈ ਕਿ ਇਸ ਮਾਹੌਲ ਦੇ ਵਿੱਚ ਇੱਕ ਕਾਮੇਡੀ ਜਾਂ ਜਿਸ ਤਰ੍ਹਾਂ ਦਾ ਵੀ ਜੌਨਰ ਤੁਸੀਂ ਲੈ ਕੇ ਆਏ ਹੋ, ਇਹ ਵੀ ਪੈਰਲਲ ਚੱਲਦਾ ਰਹਿੰਦਾ, ਕੰਮ ਖੜਦੇ ਨਹੀਂ, ਕੰਮ ਚੱਲਦੇ ਆ ਨਾਲ ਨਾਲ।
ਬਿਲਕੁਲ ਜੀ, ਵਾਹਿਗੁਰੂ, ਦੇਖੋ ਹੁਣ ਚੱਲਿਆ ਉੱਥੇ ਜਾ ਕੇ ਸਾਰੇ ਜ਼ਰੂਰੀ ਹੁੰਦਾ ਵੀ ਤੁਸੀਂ ਆਪਦੀਆਂ ਜ਼ਿੰਮੇਵਾਰੀਆਂ ਵੀ ਨਾਲ ਨਾਲ ਨਿਭਾਉਂਦੇ ਰਹੋ। ਉਦੋਂ ਚੱਲਿਆ, ਪ੍ਰੋਡਿਊਸਰਾਂ ਦਾ thank you, ਉਹਨਾਂ ਨੇ ਪਹਿਲਾਂ 29 ਤਰੀਕ ਸੀ ਉਹ ਅੱਗੇ ਕੀਤੀ, ਫਿਰ 5 ਸੀ, ਉਦੋਂ ਤੱਕ ਉਹ ਜ਼ਿਆਦਾ ਗਿਆ, ਹੁਣ ਠੀਕ ਹੋ ਗਿਆ। ਚਲੋ ਉਹ ਵਿਚਾਰਿਆਂ ਦਾ ਵੀ ਸੀਗਾ ਵੀ ਹੁਣ ਜ਼ਿਆਦਾ ਲੇਟ ਨਹੀਂ ਕਰ ਸਕਦੇ ਸੀ, ਰਿਲੀਜ਼ ਕਰਨ ਲਈ ਵੀ ਪੈਸਾ ਬਹੁਤ ਲੱਗਦਾ, ਚਲੋ ਉਹਨਾਂ ਨੇ ਉਹ ਕੀਤੀ। ਔਰ ਜਿਹੜਾ ਕੀ ਸਵਾਲ ਕੀ ਸੀ ਤੁਸੀਂ ਕੀਤਾ?
ਮੈਂ ਇਹ ਕਹਿ ਰਿਹਾ ਵੀ ਨਾਲ ਨਾਲ ਕੰਮ ਵੀ ਜ਼ਰੂਰੀ ਨੇ ਬਾਈ ਜਿਹੜੇ ਚੱਲ ਰਹੇ ਆ।
ਹਾਂ, ਉਹ ਨਾਲ ਚੱਲੇ, ਉਹ ਕੀਤਾ। ਸਿੰਗਾ ਵੀਰਾ ਵੀ ਜਾ ਕੇ ਆਇਆ, ਤੁਸੀਂ ਵੀ ਜਾ ਕੇ, ਅਸੀਂ ਵੀ ਜਾ ਕੇ ਜਿੰਨੇ ਜੋਗੇ ਸੀ ਤਿਲ ਫੁੱਲ ਕੀਤਾ। ਆਪਣੇ ਪ੍ਰੋਡਿਊਸਰ ਸਾਹਿਬ ਨੇ ਵੀ ਕਿਹਾ ਵੀ ਭਾਈ ਮੈਂ 100 ਘਰਾਂ ਨੂੰ ਉਹ ਕਰੂੰਗਾ, ਉਹ ਵੀ ਜ਼ਰੂਰੀ ਸੀ ਉਧਰ ਜਾਣਾ ਵੀ। ਪਹਿਲਾਂ ਤਾਂ ਪੰਜਾਬ ਹੀ ਹੈ, ਫਿਰ ਚਲੋ ਨਾਲ ਨਾਲ ਕੰਮ ਹੈ। ਹੁਣ ਦੁਬਾਰਾ ਫੇਰ ਵੀ ਫੇਰ ਅਸੀਂ ਉੱਥੇ ਜਾਣ ਜੋਗੇ ਕਿਵੇਂ ਹੋਵਾਂਗੇ ਵੀ ਚੱਲ ਚਾਰ ਪੈਸੇ ਇਧਰੋਂ ਚੱਲਦੇ ਆ, ਕੰਮ ਕਰੀਏ, ਨਾਲ ਕਰੀਏ ਮਿਹਨਤ, ਰੋਟੀ ਪਾਣੀ ਦਾ ਨਾਲ ਚੱਲੇ। ਤੇ ਹੁਣ ਜਦੋਂ ਪਾਣੀ ਥੱਲੇ ਉਤਰਿਆ ਤੇ ਬਾਬਾ ਜੀ ਮਿਹਰ ਕਰਨ, ਤਿਲ ਫੁੱਲ ਲੈ ਕੇ ਫੇਰ ਵੀਰਿਆਂ ਦੇ ਕੋਲੇ ਜਾਈਏ।
ਸਿੰਗੇ ਬਾਈ ਹੈਗੇ ਹੋ ਲਾਈਨ ਤੇ? ਮੇਰੇ ਖਿਆਲ ਫਰੀਜ਼ ਹੋ ਗਿਆ ਤੁਹਾਡਾ ਫਰੇਮ। ਸਿੰਗੇ ਵੀਰੇ ਦਾ ਮੇਰੇ ਖਿਆਲ ਫਰੇਮ ਫਰੀਜ਼ ਹੋ ਗਿਆ। ਮੈਂ ਦੁਬਾਰਾ ਕੋਸ਼ਿਸ਼ ਕਰਦਾ ਇਨਵਾਈਟ ਭੇਜਣ ਦੀ ਸਿੰਗੇ ਬਾਈ ਨੂੰ। ਬਾਈ, ਤੁਹਾਨੂੰ ਦੁਬਾਰਾ ਇਨਵਾਈਟ ਭੇਜਿਆ, ਤੁਸੀਂ ਰੀਜੁਆਇਨ ਕਰੋ ਸਿੰਗੇ ਬਾਈ। ਤੁਹਾਡਾ ਸ਼ਾਇਦ
ਆ ਗਿਆ।
ਆ ਗਏ?
ਹਾਂਜੀ।
ਤੁਹਾਡਾ ਨੈਟਵਰਕ ਇਸ਼ੂਜ਼ ਹੈ।
ਹਾਂਜੀ, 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 ਹਾਂਜੀ। ਹੋਰ ਕਿਵੇਂ ਪੰਮੇ ਵੀਰੇ, ਕਿਵੇਂ ਠੀਕ ਹੋ ਜੀ, ਪ੍ਰਿੰਸ ਜੀ?
ਵਧੀਆ, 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 ਵਧੀਆ।
ਨਹੀਂ, ਬਹੁਤ ਵਧੀਆ ਗੱਲ ਕਰ ਰਹੇ ਸੀ ਤੁਸੀਂ, ਕਰੋ, ਕਰੋ, ਮੈਂ ਸੁਣ ਰਿਹਾ ਸੀਗਾ। ਬਹੁਤ ਬਹੁਤ ਵਧੀਆ ਗੱਲ ਕਰ ਰਹੇ ਸੀ ਭਾਜੀ। ਪ੍ਰਿੰਸ ਵੀਰੇ, ਗੱਲ
ਤੁਹਾਡਾ ਤਜਰਬਾ, ਤੁਹਾਡਾ ਓਪੀਨੀਅਨ, ਜਦੋਂ ਤੁਸੀਂ ਦੇਖੋ ਕੰਮ ਵੀ ਇੰਪੋਰਟੈਂਟ ਹੈ, ਉਹ ਨਾਲ ਨਾਲ ਚੱਲਦੇ ਰਹਿੰਦੇ ਆ, ਸਾਡੇ ਜਜ਼ਬਾਤ, ਇਮੋਸ਼ਨ, ਤੁਸੀਂ ਵੀ ਗਰਾਊਂਡ ਤੇ ਗਏ ਹੋ, ਤੁਹਾਡਾ ਇਹਦੇ ਤੇ ਓਪੀਨੀਅਨ ਕੀ ਹੈ?
ਮੇਰਾ ਓਪੀਨੀਅਨ ਭਾਜੀ, ਮੈਂ ਚਲੋ ਐਡਾ ਹੈ ਨਹੀਂ ਕਿ ਕੋਈ ਮਤਲਬ ਇਹਦੇ ਬਾਰੇ ਦੱਸ ਸਕਾਂ ਜਾਂ ਓਪੀਨੀਅਨ ਦੇ ਸਕਾਂ। ਮੈਨੂੰ ਐਂ ਲੱਗਦਾ ਕਿ ਠੀਕ ਹੈ, ਵਾਹਿਗੁਰੂ ਨੇ ਜੇ ਔਖੀ ਘੜੀ ਲਿਆਂਦੀ ਆ ਸਾਡੇ ਤੇ, ਸਾਡੀ ਸਾਰਿਆਂ ਦੀ ਏਕਤਾ ਵੀ ਪਰਖੀ ਗਈ ਹੈ ਇੱਕ ਪੰਜਾਬੀਆਂ ਦੀ, ਕਿ ਚਲੋ ਅਸੀਂ ਛੋਟੀਆਂ ਮੋਟੀਆਂ ਗੱਲਾਂ ਤੇ ਇੱਕ ਦੂਸਰੇ ਨਾਲ ਲੜਦੇ ਰਹਿੰਦੇ ਆਂ, ਖਿੱਝਦੇ ਰਹਿੰਦੇ ਆਂ, ਬਟ ਐਦਾਂ ਲੱਗਾ ਕਿ ਮਤਲਬ ਚਲੋ ਜਦੋਂ ਇੱਕ ਕੋਈ ਮੁਸੀਬਤ ਆਈ ਆ ਸਾਡੇ ਪੰਜਾਬ ਤੇ ਤਾਂ ਸਾਰੇ ਜਾਣੇ ਇਕਜੁੱਟ ਹੋ ਗਏ। ਸਾਰਿਆਂ ਨੇ ਆਪਦੇ ਆਪਦੇ ਘਰੋਂ ਜਿੰਨਾ ਵੀ ਤਿਲ ਫੁੱਲ ਹੋ ਸਕਿਆ, ਜਿੰਨੀ ਵੀ ਸ਼ਰਧਾ ਹੋ ਸਕੀ, ਹਰ ਬੰਦੇ ਨੇ ਆਪਦੀ ਪਾਈ ਹੈ। ਸਾਡੇ ਪਿੰਡਾਂ ਵੱਲੋਂ ਕਿੰਨੀਆਂ ਟਰਾਲੀਆਂ ਭਰ ਭਰ ਗਈਆਂ ਨੇ। ਇਹ ਹੁੰਦਾ ਹੀ ਰਿਹਾ ਜਦੋਂ ਅੱਗੇ ਕਿਸਾਨੀ ਅੰਦੋਲਨ ਹੋਇਆ ਸੀਗਾ, ਉਦੋਂ ਵੀ ਸਾਡੇ ਸਾਰੇ ਪਿੰਡਾਂ ਚੋਂ ਸਮੱਗਰੀ ਜਾਂਦੀ ਸੀ ਇਕੱਠੀ ਹੋ ਕੇ, ਸਾਰੇ ਲੋਕ ਇਕੱਠੇ ਹੋ ਕੇ ਜਾਂਦੇ ਸੀਗੇ। ਤਾਂ ਹੁਣ ਜਦੋਂ ਆਹ ਹੜ੍ਹਾਂ ਵਾਲਾ ਕੰਮ ਹੋਇਆ, ਫਲੱਡ ਆਏ ਨੇ, ਉਦੋਂ ਵੀ ਹੁਣ ਵੀ ਲੋਕਾਂ ਨੇ ਸਾਰਿਆਂ ਨੇ ਆਪਦੀ ਆਪ ਦਾ ਯੋਗਦਾਨ ਦਿੱਤਾ ਹੈ। ਤਾਂ ਮੈਨੂੰ ਇਹ ਲੱਗਦਾ ਕਿ ਵਾਹਿਗੁਰੂ ਨੇ ਸਾਨੂੰ, ਸਾਡੀ ਕਮਿਊਨਿਟੀ ਨੂੰ, ਪੰਜਾਬੀਆਂ ਨੂੰ ਇਹ ਮੱਤ ਬਖਸ਼ੀ ਵੀ ਹੈ ਤੇ ਹੌਸਲਾ ਵੀ ਬਖਸ਼ਿਆ ਕਿ ਅਸੀਂ ਹਰ ਔਖੇ ਟਾਈਮ ਤੇ ਆਪਦੇ ਪੰਜਾਬ ਦੇ ਨਾਲ ਤਾਂ ਖੜੇ ਹੀ ਖੜੇ ਆ। ਸਾਨੂੰ ਐ ਹੁੰਦਾ ਕਿ ਕੱਲ ਨੂੰ ਬਾਹਰਲੀ ਕੋਈ ਵੀ ਸਟੇਟ ਹੋਵੇ ਜਾਂ ਬਾਹਰਲਾ ਦੇਸ਼ ਦੇ ਉੱਤੇ ਕਿਤੇ ਭੀੜ ਪੈਂਦੀ ਆ, ਤਾਂ ਸਾਡੇ ਪੰਜਾਬੀ ਹਮੇਸ਼ਾ ਮੋਹਰੇ ਹੋ ਕੇ ਖੜਦੇ ਨੇ। ਤੇ ਇਹ ਬਹੁਤ ਵਧੀਆ ਗੱਲ ਹੈ ਤੇ ਮੈਨੂੰ ਮਾਣ ਵੀ ਹੈ ਇਸ ਗੱਲ ਦਾ ਕਿ ਮੈਂ ਇਸ ਪੰਜਾਬ ਦੀ ਮਿੱਟੀ ਚੋਂ ਜਨਮ ਲਿਆ, ਮੈਂ ਇਸ ਪੰਜਾਬ ਦੀ ਧਰਤੀ ਦਾ ਕਲਾਕਾਰ ਹਾਂ ਤੇ ਮੈਂ ਇਸ ਪੰਜਾਬ ਦੀ ਮਿੱਟੀ 'ਚ ਕੱਲ ਨੂੰ ਕਹਿੰਦੇ ਜਦੋਂ ਕਹਿੰਦੇ ਬੰਦਾ ਮਰਦਾ ਤੇ ਆਉਂਦਾ ਵੀ ਆਪਦਾ ਸ਼ਮਸ਼ਾਨ ਘਾਟ, ਪਿੰਡ ਵਾਲੇ ਸ਼ਮਸ਼ਾਨ ਘਾਟ ਤੇ ਹੀ ਆਉਂਦਾ। ਤਾਂ ਮੈਨੂੰ ਇਹ ਵੀ ਮਾਣ ਹੋਊਗਾ ਕਿ ਕੱਲ ਨੂੰ ਜਦੋਂ ਕਿਤੇ ਆਪਾਂ ਮਰਾਂਗੇ ਵੀ ਤੇ ਆਪਦੇ ਇੱਥੇ ਇਸ ਪੰਜਾਬ ਦੀ ਮਿੱਟੀ 'ਚ ਹੀ ਸਮਾਵਾਂਗੇ। ਤੇ ਇਹ ਬਹੁਤ ਵਧੀਆ ਗੱਲ ਹੈ ਜੀ। ਮੈਨੂੰ ਆਪਦੇ ਪੰਜਾਬ ਤੇ ਬੜਾ ਘੈਂਟ ਮਾਣ ਹੈ ਤੇ ਬਾਕੀ ਆਪਦੇ ਪੰਜਾਬੀ ਦਾ ਖਿੱਚ ਕੇ ਰੱਖਦੇ ਹੀ ਆ ਕੰਮ।
ਵੀਰੇ ਅੱਛਾ, ਉਹਦੇ ਨਾ ਮੱਕੜ ਸਾਹਿਬ ਅਸੀਂ ਗਏ ਵੀਰੇ, ਮੈਂ ਫਿਰੋਜ਼ਪੁਰ ਸੀਗਾ ਵੀ ਅਸੀਂ ਸਾਰੇ ਚਲੋ ਉਵੇਂ ਖੜੇ, ਮੁੰਡੇ ਮਿਲੇ ਮੈਨੂੰ ਉੱਥੇ ਰਾਜਸਥਾਨ ਤੋਂ ਆਏ ਹੋਏ ਸੀ, ਮੇਜਰ ਰਾਜਸਥਾਨੀ ਸਾਹਿਬ ਦਾ ਭਤੀਜਾ ਸੀ ਉਹ।
ਅੱਛਾ।
ਉਹ ਟਰਾਲੀਆਂ ਉਹਨਾਂ ਦੀਆਂ 6-7 ਐ ਕਰਕੇ ਟਰਾਲੀਆਂ ਉੱਥੇ, ਕਹਿੰਦੇ ਬਾਈ ਜੀ ਅਸੀਂ ਉੱਥੋਂ ਆਏ ਹਾਂ। ਮੈਂ ਕਿਹਾ ਯਾਰ ਬਹੁਤ ਵਧੀਆ ਗੱਲ ਆ। ਰੋਹਤਕ ਵਾਲੇ ਪਾਸਿਓਂ, ਸਰਸੇ ਵਾਲੇ ਪਾਸਿਓਂ ਵੀ ਉੱਥੇ ਸਾਰੇ ਲੱਗੇ ਹੋਏ ਸੀਗੇ। ਜਿਵੇਂ ਘਰੇ ਬੈਠਾ ਥੋੜਾ ਜਿਹਾ ਮੈਂ ਐਵੇਂ ਕਹਾਂ ਉਹਦੇ ਡੋਲ ਗਿਆ ਸੀ ਜਿੱਦੇ ਮੈਂ ਸੋਸ਼ਲ ਮੀਡੀਆ ਦੇਖਿਆ ਕੀਤਾ, ਪਰ ਉੱਥੇ ਜਾ ਕੇ ਮੈਂ ਚੜ੍ਹਦੀ ਕਲਾ ਚ ਹੋ ਗਿਆ। ਮੈਂ ਕਿਹਾ ਵੀ ਨਹੀਂ, ਹੁਣ ਤਾਂ ਪੰਜਾਬੀ ਪੰਜਾਬ ਲਈ।
ਇੱਕ ਨਾ ਵੀਡੀਓ ਆਈ ਪ੍ਰਿੰਸ ਬਾਈ, ਮੇਰੇ ਖਿਆਲ ਸਿੰਗੇ ਬਾਈ ਦਾ ਫਿਰ ਨੈਟਵਰਕ ਇਸ਼ੂਜ਼ ਹੈ ਥੋੜੇ ਜਿਹੇ ਸ਼ਾਇਦ।
ਹਾਂਜੀ
ਬਾਈ ਵਾਪਸ ਬਾਈ ਮੈਨੂੰ ਇਨਵਾਈਟ ਭੇਜੋ, ਮੈਂ ਐਡ ਕਰਦਾ ਤੁਹਾਨੂੰ।
ਹਾਂਜੀ।
ਇੱਕ ਮੈਂ ਵੀਡੀਓ ਦੇਖੀ, ਇੱਕ ਬੰਦਾ ਕਹੀ ਜਾਂਦਾ ਸੀ ਵੀ ਜਿਹੜਾ 5 ਲੱਖ ਟਰੈਕਟਰ ਹੁਣੇ ਦਿੱਲੀ ਲੈ ਗਏ ਸੀ, ਇਹਨਾਂ ਨੂੰ ਕਹੋ ਉਹ ਆਪਦਾ ਹੁਣ ਸਾਂਭ ਲੈਣ। ਦੇਖੀ ਤੁਸੀਂ ਉਹ?
ਮੈਂ
ਮੈਂ ਦੇਖੀ ਨਹੀਂ ਬਾਈ, ਦੇਖੀ ਨਹੀਂ ਜੀ।
ਉਹ ਨਾ ਤੁਹਾਡੀ ਇੱਕ ਫਿਲਮ ਦਾ ਸੀਨ ਲੀਕ ਹੋ ਗਿਆ।
ਅੱਛਾ।
ਉਹਦੇ ਚ ਨਾ ਉਹ ਜਿਹੜਾ ਤੁਹਾਡਾ ਉਹ ਸੀਨ ਹੈ ਕਿ ਉਹ ਕਹਿੰਦਾ ਪੰਜਾਬੀ ਆ ਗਏ ਤਾਂ ਠੀਕ ਹੈ, ਉਹ ਇਹ ਕਿਉਂ ਕਹਿੰਦੇ ਹੋ?
ਓਕੇ।
ਤੇ ਉਹ ਕਹਿੰਦਾ ਵੀ ਨਾ ਪੁੱਛ ਤੂੰ ਚੰਗਾ ਰਹੇਗਾ।
ਹਾਂ ਹਾਂ
ਤੇ ਫਿਰ ਤੁਸੀਂ ਦੋ ਦੋ ਤਿੰਨ ਜੜਦੇ ਹੋ ਤੇ ਥੱਪੜ ਵੀ ਉਹਦੇ ਮੂੰਹੋਂ ਨਿਕਲਦਾ ਓਏ।
ਹਾਂ, ਕਹਿੰਦਾ ਹੈ ਓਏ ਓਏ ਹਾਂ।
ਤੇ ਉਹ ਮੈਂ ਜਦੋਂ ਮੈਂ ਉਹ ਬੰਦੇ ਦੀ ਵੀਡੀਓ ਦੇਖੀ ਨਾ ਵੀ ਉਹ ਪੁੱਛੀ ਜਾਂਦਾ 5 ਲੱਖ ਟਰੈਕਟਰ ਤੁਸੀਂ ਲੈ ਜਾਓ, ਲਾਲ ਕਿਲੇ ਤੇ ਝੰਡਾ ਚਾੜ ਲਓ, ਹੁਣ ਜਾ ਕੇ ਸ਼ੰਭੂ ਤੇ ਮੋਰਚਾ ਲਾ ਲਓ।
ਅੱਛਾ ਅੱਛਾ।
ਮੈਂ ਕਿਹਾ ਵੀ ਹੁਣ ਇਹਨੂੰ ਇਹ ਦੱਸਣਾ ਚਾਹੀਦਾ ਵੀ ਉਹ ਇਹ ਕਿਉਂ ਕਹਿੰਦੇ ਆ ਅਸੀਂ।
ਹਾਂ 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 ਹਾਂ, ਸਹੀ ਸਹੀ।
ਹੈਂ?
ਉਹ ਅਸਲ 'ਚ ਉਹ ਕੁਦਰਤੀ ਉਹ ਹੋ ਜਾਂਦਾ, ਕਈ ਹੁੰਦੇ ਆ ਬੰਦੇ ਜਿਨ੍ਹਾਂ ਨੂੰ ਐ ਕਰਕੇ ਕਰਨਾ ਹੁੰਦਾ, ਬਾਕੀ ਤਾਂ ਬਾਈ ਕੋਈ ਐ ਹੈ ਨਹੀਂ, ਸਾਰੇ ਇੱਕ ਹੀ ਆ। ਜਦੋਂ ਕਿਤੇ ਦੇਸ਼ ਤੇ ਆਉਂਦੀ ਆ ਉਦੋਂ ਦੇਖੋ ਜਾਤਾਂ, ਤੁਸੀਂ ਪਿੱਛੇ ਜਾ ਵੜੋ, ਜੇ ਆਪਾਂ ਕਹੀਏ ਜਦੋਂ ਗੱਲ ਕਾਮਾਗਾਟਾ ਮਾਰੂ ਦੀ ਸੀਗੀ ਤਾਂ ਕਾਮਾਗਾਟਾ ਮਾਰੂ ਜਹਾਜ਼ ਵੇਲੇ ਵੀ ਤੁਸੀਂ ਦੇਖੋ, ਭਾਗ ਸਿੰਘ ਭਿੱਖੀਵਿੰਡ, ਮੇਵਾ ਸਿੰਘ ਲੋਪੋਕੇ, ਬਤਨ ਸਿੰਘ ਦਲੇਲ ਅਲੀ, ਰਹੀਮ ਜੀ, ਉੱਥੇ ਹਿੰਦੂ, ਸਿੱਖ, ਮੁਸਲਮਾਨ, ਉਹ ਤਾਂ ਕੋਈ ਗੱਲ ਹੀ ਨਹੀਂ ਰਹਿ ਗਈ ਸੀ, ਇਕੱਠੇ ਹੋ ਕੇ ਸਾਰੇ।
ਬਿਲਕੁਲ ਬਿਲਕੁਲ ਬਾਈ।
ਔਰ ਉਹਨਾਂ ਨੇ ਇੱਕ ਦਿਨ ਚ $66,000 ਇਕੱਠਾ ਕਰਤਾ ਸੀ ਇੱਕ ਦਿਨ ਚ ਬਈ।
ਉਸ ਵੇਲੇ।
ਉਸ ਵੇਲੇ। ਔਰ ਇੱਥੇ ਵੀ ਜਦੋਂ ਕਿਤੇ ਸਾਡੇ ਹੁੰਦਾ ਆ, ਹੁਣ ਭਰਾ ਉੱਥੇ ਬਹੁਤ ਭਰਾ ਸੀਗੇ ਆ, ਮਲੇਰਕੋਟਲੇ ਵਾਲੇ ਪਾਸਿਓਂ ਆਏ ਵੀਰੇ ਮਿਲੇ ਸਾਨੂੰ ਵੀ। ਅਸੀਂ ਵੈਸੇ ਹੀ ਕਿਤੇ ਕੁਝ, ਚਲੋ ਜਿੱਥੇ ਚੰਗੇ ਆ ਉੱਥੇ ਮਾੜੇ, ਜਿੱਥੇ ਦਿਨ ਆ ਉੱਥੇ ਰਾਤ ਵੀ ਆ, ਉਹ ਸਾਰਾ ਕੁਝ ਹੀ ਹੁੰਦਾ। ਪਰ ਜ਼ਿਆਦੇ ਜਿਹੜੀ ਆ ਉਹ ਬਾਬੇ ਦੀ ਮਿਹਰ ਨਾਲ ਆਪਣਾ ਪੰਜਾਬ, ਪੰਜਾਬ ਚੋਂ ਹੀ ਹਰਿਆਣਾ ਨਿਕਲਿਆ, ਹਿਮਾਚਲ, ਸਾਰਾ ਉਹ ਮਿੱਟੀ ਐਸੀ ਆ ਵੀ ਰਲ ਜਾਂਦੇ ਆ ਸਾਰੇ ਜਣੇ, ਹੋ ਜਾਂਦੇ ਆ ਇਕੱਠੇ, ਐਡੀ ਗੱਲ ਨਹੀਂ ਹੈਗੀ ਵਿੱਚ ਕੁਛ ਕੁ ਹੈ।
ਕੱਲ ਸਿੰਗੇ ਬਾਈ ਨੇ ਬਹੁਤ ਸੋਹਣੀ ਗੱਲ ਕੀਤੀ, ਕਹਿੰਦਾ ਵੀ ਅੱਜ ਲੋੜ ਹੈ, ਹੁਣ ਜੇ ਕਹੋਗੇ ਵੀ ਮੈਂ ਅਗਲੇ ਸਾਲ ਵਾਲੀ ਫਿਲਮ ਦੇ ਪੈਸੇ ਦੇ ਦੂੰ, ਉਹਦਾ ਕੀ ਫਾਇਦਾ।
ਹਾਂ, ਚਲੋ ਉਹ ਗੱਲ ਕਈ ਵਾਰੀ ਬਈ ਬੰਦੇ, ਚਲੋ ਪਰਮਾਤਮਾ ਕਿਸੇ ਦੇ ਕਰਮਾਂ ਦੀ, ਜਿਵੇਂ ਆਪਾਂ ਕਹਿੰਦੇ ਨੇ ਵੀ ਅਸੀਂ ਤਾਂ ਭਰਾਵਾ ਉਹਦੇ ਕਰਮਾਂ ਦੀ ਖਾਂਦੇ ਆ। ਜਿਵੇਂ ਆਪਣੇ ਵਾਲੀ ਫਿਲਮ ਦੇ ਵਿੱਚ ਚਾਰ ਜਵਾਕ ਆ, ਗੁਰੀ ਤਾਂ ਪਹਿਲਾਂ ਵੀ ਆਉਂਦਾ, ਮੈਂ ਤੇ ਸਿੰਗਾ ਅੱਗੇ ਗੱਲ ਕਰੀ ਜਾਂਦੇ ਸੀ, ਮੈਂ ਕਿਹਾ ਯਾਰ ਆਹ ਤਿੰਨ ਜਵਾਕ ਆ, ਇਹਨਾਂ ਦੀ ਪਹਿਲੀ ਫਿਲਮ ਆ, ਵੀ ਇਹਨਾਂ ਦੇ ਕਰਮਾਂ ਨੂੰ ਹੀ ਕੁਛ, ਉਹਨਾਂ ਦੇ ਕਰਮਾਂ ਨੂੰ, ਉਹਨਾਂ ਦੀ ਕਿਸਮਤ ਹੀ ਸਾਨੂੰ ਲੈ ਕੇ ਨਾਲ ਆ ਅਸੀਂ, ਕੀ ਪਤਾ ਗਾਂਹ ਨੂੰ ਮੈਂ ਤੁਰ ਜਾਈਏ, ਹਨਾ। ਸੋ ਕਈ ਵਾਰੀ ਕਿਸੇ ਨੂੰ ਲੱਗਦਾ ਹੁੰਦਾ ਵੀ ਚਲੋ ਮੈਂ ਐਂ ਕਹਿ ਦਿਆਂ ਤਾਂ ਫਿਰ ਉਹ ਠੀਕ ਹੋ ਜੇ, ਔਰ ਵਾਹਿਗੁਰੂ ਮਿਹਰ ਕਰੇ ਜਿਹੜੇ ਬੰਦੇ ਨੇ ਕਿਹਾ ਵੀ ਮੈਂ ਅਗਲੀ ਫਿਲਮ ਦੇ ਦੇਊਂਗਾ, ਪਰਮਾਤਮਾ ਉਹਦੀ ਫਿਲਮ ਕਰੇ, ਉਹਦੀ ਚਲਾਵੇ, ਸਿੰਗੇ ਵੀਰੇ ਉਹ ਦੇ ਜੇ, ਦੇ ਜੇ ਬਸ।
ਹਾਂ, ਸਹੀ ਹੈ।
ਹਾਂ ਹਾਂ, ਵਧੀਆ।
ਕਈ ਵੇਲੇ ਤਾਂ ਲੋਕ
ਥੋੜਾ ਫਿਲਮ ਬਾਰੇ ਵੀ ਦੱਸ ਦਿਓ ਬਾਈ। ਸਿੰਗੇ ਬਾਈ, ਤੁਹਾਡਾ ਕੀ ਕਿਰਦਾਰ ਹੈ, ਪੰਮੇ ਬਾਈ ਦਾ ਕੀ ਕਿਰਦਾਰ ਹੈ, ਤੁਹਾਡੀ ਅਦਿੱਤਿਆ ਹੋਣਾ ਦੀ ਕਿੰਨੀ ਕੁ ਮਿਹਨਤ ਹੈ ਇਹਦੇ ਵਿੱਚ?
ਫਿਲਮ ਦੇ ਵਿੱਚ ਸਾਡੀ ਫਿਲਮ ਅੱਜ ਰਿਲੀਜ਼ ਹੋ ਗਈ ਹੈ ਜੀ 12 ਸਤੰਬਰ ਤੇ ਪੰਜਾਬੀ ਆ ਗਏ ਹੋਏ, ਤੇ ਅਦਿੱਤਿਆ ਸੂਦ ਜੀ ਨੇ ਪ੍ਰੋਡਿਊਸ ਵੀ ਕੀਤੀ ਹੈ ਤੇ ਡਾਇਰੈਕਟ ਵੀ ਕਰੀ ਹੋਈ ਹੈ ਇਹ ਮੂਵੀ, ਤੇ ਉਹਨਾਂ ਨੇ ਬੜੀ ਮਤਲਬ ਲਿਖੀ ਵੀ ਉਹਨਾਂ ਨੇ ਹੈ, ਤੇ ਬੜੀ ਸ਼ਿੱਦਤ ਦੇ ਨਾਲ ਮਤਲਬ ਕਾਫੀ ਟਾਈਮ ਤੋਂ ਲੱਗੇ ਹੋਏ ਨੇ, ਕੱਲੀ ਕੱਲੀ ਚੀਜ਼ ਤੇ ਕੰਮ ਹੋਇਆ।
ਲਿਖੀ ਵੀ ਉਹਨਾਂ ਨੇ।
ਤੇ ਇੱਕ ਨਾ ਫੈਮਿਲੀ ਮੂਵੀ ਆਪਾਂ ਕਹਿ ਦਿੰਨੇ ਆ, ਬਟ ਇਹਦੇ ਵਿੱਚ ਕੀ ਆ, ਸੱਚੀ ਬੱਚਿਆਂ ਨੇ ਬਹੁਤ ਸੋਹਣਾ ਕੰਮ ਕਰਿਆ। ਤੇ ਪ੍ਰਿੰਸ ਵੀਰਾ ਤੁਹਾਨੂੰ ਪਤਾ ਹੀ ਆ, ਬਾਕਮਾਲ ਐਕਟਰ ਨੇ, ਬਹੁਤ ਸੋਹਣੀ ਅਦਾਕਾਰੀ ਹੈ ਇਹਨਾਂ ਦੀ।
ਵਾਹ, ਵਾਹ, ਵਾਹ,
ਤੇ ਇਹਦੇ ਵਿੱਚ ਆਪਣੀ ਆਪਣੀ ਹਰੇਕ ਬੰਦੇ ਨੇ ਆਪਣੀ ਆਪਣੀ ਛਾਪ ਛੱਡਣ ਦੀ ਕੋਸ਼ਿਸ਼ ਕਰੀ ਹੈ। ਪੰਜਾਬੀ ਆ ਗਏ ਉਹ ਟਾਈਟਲ ਬਹੁਤ ਵੱਡਾ ਹੈ। ਤੇ ਜਦੋਂ ਅਦਿੱਤਿਆ ਜੀ ਨੇ ਮੇਰੇ ਨਾਲ ਗੱਲ ਕਰੀ ਕਿ ਏਦਾਂ ਏਦਾਂ ਸਿੰਗੇ ਵੀਰੇ ਫਿਲਮ ਹੈ, ਤੇ ਮੈਂ ਕਿਹਾ ਠੀਕ ਹੈ ਜੀ ਭਾਜੀ ਆਪਾਂ ਕਰ ਲੈਂਦੇ ਹਨਾ। ਤੇ ਉੱਪਰੋਂ ਪ੍ਰਿੰਸ ਵੀਰਾ ਸਭ ਤੋਂ ਵੱਡਾ, ਚਲੋ ਮੇਰਾ ਇਹ ਵੀ ਸੀਗਾ ਕਿ ਯਾਰ ਨਾਲ ਜਿਹੜੇ ਆਰਟਿਸਟ ਨੇ ਤੁਹਾਡੇ ਕੋ ਆਰਟਿਸਟ ਜਿਨ੍ਹਾਂ ਨਾਲ ਤੁਸੀਂ ਕੰਮ ਕਰਨਾ, ਉਹ ਵੀ ਘੈਂਟ ਹੋਣੇ ਚਾਹੀਦੇ, ਵਧੀਆ ਹੋਣੇ ਚਾਹੀਦੇ, ਕਿਉਂਕਿ ਟੱਕਰ ਦੇਣ ਲਈ ਵੀ ਬੰਦਾ ਮੂਹਰੇ ਟੱਕਰ ਵਾਲਾ ਹੋਣਾ ਚਾਹੀਦਾ ਵੀ ਜਿਹਦੇ ਨਾਲ ਸਾਡਾ ਮੁਕਾਬਲਾ ਹੋ ਰਿਹਾ।
ਵਾਹ।
ਤੇ ਇਹਦੇ ਵਿੱਚ ਥੋੜਾ ਜਿਹਾ ਮੇਰਾ ਗ੍ਰੇ ਸ਼ੇਡ, ਡਾਰਕ ਸ਼ੇਡ ਹੈ। ਤੁਸੀਂ ਅੱਜ ਜਾ ਕੇ ਦੇਖਿਓ, ਤੁਸੀਂ ਵੀ ਭਾਜੀ ਫੈਮਿਲੀ ਨਾਲ ਜਾਇਓ, ਤੁਸੀਂ ਜ਼ਰੂਰ ਦੇਖਿਓ। ਮੱਕੜ ਭਾਜੀ, ਤੁਸੀਂ ਟਾਈਮ ਕੱਢ ਕੇ, ਹਨਾ। ਤੇ ਮੈਨੂੰ ਪਤਾ
ਬਹੁਤ ਸੋਹਣਾ ਕੰਮ ਕੀਤਾ ਸਿੰਗੇ ਨੇ, ਤੁਸੀਂ ਚੁਟਕੀ ਵਜਾਉਂਦੇ ਨਿਕਲੋਗੇ ਅੰਦਰੋਂ।
ਤੁਹਾਡੇ ਰੁਝੇਵੇਂ ਬਹੁਤ ਹੈ, ਪਤਾ ਮੈਨੂੰ, ਪੰਜਾਬ ਦਾ ਭਾਰ ਹੈ ਸਿਰ ਤੇ, ਹੋਰ ਚੀਜ਼ਾਂ ਬਹੁਤ ਨੇ, ਸਾਰੀਆਂ ਚੀਜ਼ਾਂ ਕਵਰ ਕਰਨੀਆਂ ਨੇ, ਤੁਹਾਡੀ ਟੀਮਾਂ ਸਾਰੀਆਂ ਲੱਗੀਆਂ ਹੋਈਆਂ ਨੇ, ਪਰ ਫੇਰ ਵੀ ਚਲੋ ਥੋੜਾ ਬਹੁਤਾ ਟਾਈਮ ਕੱਢ ਕੇ ਭਾਜੀ ਜਾਇਓ ਜ਼ਰੂਰ। ਬਾਕੀ ਜਿੰਨੇ ਵੀ ਤੁਹਾਨੂੰ ਦੇਖ ਰਹੇ ਨੇ ਦਰਸ਼ਕ, ਫੋਲੋ ਕਰਦੇ ਨੇ, ਸਾਰੇ ਜਾਣਿਆਂ ਨੂੰ ਇਹੀ ਗੁਜ਼ਾਰਿਸ਼ ਹੈ ਜੀ, ਪੰਜਾਬੀ ਆ ਗਏ ਹੋਏ ਮੂਵੀ ਆ ਗਈ ਹੈ ਜੀ, 12 ਸਤੰਬਰ ਅੱਜ ਹੈਗੀ ਤੇ ਅੱਜ ਰਿਲੀਜ਼ ਹੋ ਗਈ ਹੈ। ਤੁਸੀਂ ਮੇਰੇ ਵੱਲੋਂ, ਪ੍ਰਿੰਸ ਵੀਰੇ ਵੱਲੋਂ, ਬੱਚਿਆਂ ਵੱਲੋਂ, ਟਵਿੰਕਲ ਵੱਲੋਂ, ਅਦਿੱਤਿਆ ਜੀ ਵੱਲੋਂ, ਸਾਰਿਆਂ ਵੱਲੋਂ ਆਪਾਂ ਇਹੀ ਰਿਕੁਐਸਟ ਕਰਦੇ ਹਾਂ ਕਿ ਸਾਰੇ ਜਾਣੇ ਜਾਣ ਤੇ ਆਪਦਾ, ਹਾਂ, ਦੇਖਣ।
ਬਿਲਕੁਲ ਜੀ, ਬਿਲਕੁਲ ਦੇਖ ਕੇ ਆਓ
ਤੇ ਬਾਕੀ ਬਾਬਾ ਸੁੱਖ ਰੱਖੇ।
ਜੀ,
ਮੱਕੜ ਭਾਜੀ, ਤੁਹਾਨੂੰ ਪਤਾ ਹਰ ਟਾਈਮ ਲੰਘ ਜਾਂਦਾ, ਚੰਗਾ ਟਾਈਮ ਵੀ ਲੰਘ ਜਾਂਦਾ, ਮਾੜਾ ਟਾਈਮ
ਬਿਲਕੁਲ ਬਿਲਕੁਲ।
ਮਾੜਾ ਵੀ ਨਹੀਂ, ਬਸ ਬਸ ਬਸ, ਬਿਲਕੁਲ
ਵੀ ਲੰਘ ਜਾਂਦਾ, ਟਾਈਮ ਬੀਤਦਾ ਚਲੇ ਜਾਂਦਾ, ਟਾਈਮ ਦੇ ਨਾਲ ਨਾਲ ਹਰ ਜ਼ਖਮ ਭਰ ਜਾਂਦੇ ਨੇ। ਤਾਂ ਮੈਨੂੰ ਐ ਲੱਗਦਾ ਹੈ ਕਿ ਵਾਹਿਗੁਰੂ ਉਹ ਛੇਤੀ ਆਪਣੇ ਬਲ ਬਖਸ਼ੇ ਸਾਡੇ ਪੰਜਾਬੀਆਂ ਨੂੰ, ਤੁਹਾਨੂੰ, ਤੁਹਾਡੇ ਵਰਗੇ ਭਰਾਵਾਂ ਨੂੰ, ਜਿਨ੍ਹਾਂ ਦੇ ਸਿਰ ਤੇ ਪੰਜਾਬ ਖੜਾ ਹੈ, ਜਿਨ੍ਹਾਂ ਨੇ ਮਤਲਬ ਐਡਾ ਸੋਹਣਾ ਕਵਰ ਕਰਿਆ ਗਰਾਊਂਡ ਲੈਵਲ ਤੇ ਜਾ ਕੇ, ਉਹਨਾਂ 'ਚ ਵੜ ਕੇ ਕੰਮ ਕਰਿਆ, ਤਾਂ ਉਹ ਆਪਣਾ ਜਿਹੜੇ ਜ਼ਖਮ ਹੈ ਪੰਜਾਬ ਦੇ ਭਰਨ ਜਲਦੀ ਜਲਦੀ, ਤਾਂ ਜੋ ਆਪਾਂ ਫਿਰ ਮੁੜ ਕੇ ਆਪਦੀ ਹਰਿਆਲੀ ਵੱਲ ਆਈਏ, ਮੁੜ ਕੇ ਆਪਣੀਆਂ ਫਸਲਾਂ ਦੇਖੀਏ, ਫਸਲਾਂ 'ਚ ਗਾਣੇ ਗਾਉਂਦੇ ਨਿਕਲੀਏ, ਮੋਟਰਾਂ ਤੇ ਬੈਠੀਏ।
ਬਿਲਕੁਲ ਬਿਲਕੁਲ ਬਿਲਕੁਲ। ਹੂੰ ਹੂੰ ਵਾਹ ਵਾਹ ਵਾਹ, ਬਿਲਕੁਲ, ਬਹੁਤ ਵਧੀਆ ਜੀ।
ਬਸ ਆਹੀ ਹੈ ਜੀ।
ਸਾਡੇ ਨਾ ਜਵਾਕ ਵਾਲੇ ਇਲਤੀ ਹੈ ਪ੍ਰਿੰਸ ਭਾਈ, ਮੈਂ ਕੱਲ ਉੱਥੇ ਲਾਧੂਕਾ ਉੱਥੇ ਜਿਹੜਾ ਕੈਂਪ ਬਣਿਆ, ਹੁਣ ਉਹ ਨਿਆਣਿਆਂ ਨੂੰ ਕੁਝ ਨਹੀਂ ਪਤਾ ਵੀ ਹੜ੍ਹ ਆਏ ਆ ਜਾਂ ਅਸੀਂ ਕਿੱਥੇ ਬੈਠੇ ਆ, ਉਹ ਇਲਤਾਂ ਹੀ ਕਰੀ ਜਾਂਦੇ ਪਤੰਦਰ।
ਹਾਂਜੀ, ਹਾਂ ਜੀ, ਹਾਂ ਬਿਲਕੁਲ ਬਿਲਕੁਲ,
ਤੇ ਉਹ ਮੈਂ ਜਦੋਂ ਤੁਹਾਡੇ ਵਾਲਾ ਟ੍ਰੇਲਰ ਦੇਖੀ ਜਾਂਦਾ ਸੀ, ਮੈਂ ਕਿਹਾ ਇਹ ਇਲਤਾਂ ਵਾਲਾ ਕੰਮ ਹੀ ਹੈ ਇੱਥੇ ਵੀ।
ਬਸ ਬਸ, ਉਹ ਜਵਾਕਾਂ ਦੀ ਆ, ਬੱਚਿਆਂ ਦੀ ਫਿਲਮ ਹੈ ਬਾਈ। ਔਰ ਤੁਸੀਂ ਦੇਖੋ ਐਡਾ ਸੋਹਣਾ ਬਾਈ, ਉਹਨਾਂ ਦੀ ਪਹਿਲੀ ਫਿਲਮ ਹੈ, ਇੰਨਾ ਸੋਹਣਾ ਕੰਮ ਕੀਤਾ ਜਵਾਕਾਂ ਨੇ, ਉਹਨਾਂ ਤੋਂ ਵੀ ਸਿੱਖਣ ਨੂੰ ਮਿਲਿਆ। ਉਹ ਖੜੇ ਆ, ਉਹ ਉਹਦੇ ਚੁੰਡੀ ਵੱਢਤੀ, ਉਹਨੇ ਉਹਦੇ ਐਂ ਕਰਤਾ, ਉਹਦੇ ਐਂ ਕਰਤਾ, ਇਧਰੋਂ ਆਵਾਜ਼ ਹੀ ਐਕਸ਼ਨ, ਡਾਇਲੌਗ ਬੋਲ ਕੇ ਹੋ ਗਏ।
ਹੂੰ
ਮੈਂ ਸੱਚੀਓ ਉਹਨਾਂ ਤੋਂ ਇੰਨਾ ਸਿੱਖਣ ਨੂੰ ਮਿਲਿਆ ਯਾਰ ਵੀ ਕਿਵੇਂ ਇਹ ਇਹਨਾਂ ਚ ਕਹਿੰਦੇ ਨਾ ਬੱਚੇ ਮਨ ਦੇ ਸੱਚੇ।
ਬਿਲਕੁਲ।
ਤੇ ਹਾਂ ਨਹੀਂ ਬਾਈ, ਜਿਹੜਾ ਦੇਖੋ ਐਕਟ, ਜਿਹੜਾ ਐਕਟ ਦਾ ਜਿਹੜਾ ਕਲਾਕਾਰੀ ਹੈ ਨਾ, ਇਹ ਦਿਲ ਤੋਂ ਹੀ ਹੈ, ਇਹ ਚ ਦਿਮਾਗ ਨਹੀਂ।
ਐਕਟਿਵ ਬਹੁਤ ਨੇ ਅੱਜ ਕੱਲ ਦੇ ਭਾਜੀ ਜਵਾਕ, ਤੁਹਾਨੂੰ ਪਤਾ ਨਿਆਣੇ ਇੰਨੇ ਇੰਟੈਲੀਜੈਂਟ ਹੋ ਗਏ ਨੇ ਨਾ।
ਜਿਵੇਂ ਮੇਰੇ ਡੈਡੀ ਕਹਿੰਦੇ ਹੁੰਦੇ ਸੀ, ਆਰਟ ਤੇ ਹਾਰਟ, ਜੇ ਆਰਟ ਦੇ ਵਿੱਚ ਮਾਈਂਡ ਲਿਆਂਦਾ, ਦਿਮਾਗ ਲਿਆਂਦਾ, ਤਾਂ ਆਰਟ
ਹੂੰ
ਫਿਰ ਆਰਟ ਨਹੀਂ ਹੈ।
ਮਾਈਂਡ ਕਰ ਜੂਗਾ,
ਹੂੰ
ਉਹ ਗੁੱਸਾ ਕਰ ਜੂਗਾ।
ਸਹੀ ਹੈ।
ਇਹ ਤਾਂ ਦਿਲ ਦੇ, ਜਿਵੇਂ ਕਹਿੰਦੇ ਨੇ ਹੁੰਦੇ ਵੀ ਅੱਖਾਂ ਤਾਂ ਦਿਮਾਗ ਇੱਥੇ ਕਿਉਂ ਆ, ਅੱਖਾਂ ਤੇ ਦਿਲ ਦੇ ਵਿਚਾਲੇ ਦਿਮਾਗ ਕਿਉਂ ਹੈ ਨਹੀਂ?
ਹੂੰ,
ਦਿਮਾਗ ਰੱਬ ਨੇ ਇੱਥੇ ਧੌਣ ਦੇ ਵਿਚਾਲੇ ਕਿਉਂ ਨਹੀਂ ਲਾਇਆ?
ਬਿਲਕੁਲ ਸਹੀ ਗੱਲ ਹੈ।
ਇਹਨੂੰ ਪਾਸੇ ਹੀ ਕਰਤਾ ਵੀ ਤੇਰਾ ਕੰਮ ਹਜੇ ਹੈ ਨਹੀਂ, ਉਹ ਕੰਮ ਲੋੜ ਨਹੀਂ। ਉਹ ਜਵਾਕ ਤਾਂ ਘੈਂਟ ਉਹਦੇ ਚ ਕਰਕੇ ਗਏ। ਉਹ ਉਹਨਾਂ ਤੋਂ ਤਾਂ ਇੰਨਾ ਕੁਝ ਸਿੱਖਿਆ ਵੀਰੇ।
ਬਹੁਤ ਸੋਹਣੀ ਗੱਲ ਆ।
ਉਹ ਕੁੜੀ ਨੇ ਬੜਾ ਵਧੀਆ ਕੰਮ ਕੀਤਾ, ਟਵਿੰਕਲ ਨੇ, ਉਹਨੇ ਬਹੁਤ ਵਧੀਆ। ਅੱਛਾ, ਫਿਲਮ ਦੇ ਵਿੱਚ ਚਾਹੇ ਕਿਸੇ ਦੇ 3 ਡਾਇਲਾਗ ਆ, ਚਾਹੇ ਕਿਸੇ ਦੇ 10 ਡਾਇਲਾਗ ਆ, ਹਰ ਕਰੈਕਟਰ ਕਮਾਲ ਕੰਮ ਕਰਕੇ ਗਿਆ ਉਹਦਾ, ਹਰ ਕਰੈਕਟਰ।
ਹੂੰ
ਸਾਰਿਆਂ ਨੇ, ਮਕਣਾ ਬਾਈ, ਅਜੇ ਜੇਠੀ ਵੀਰਾ, ਅੱਛਾ ਮਹਾਂਵੀਰ ਭੁੱਲਰ ਸਾਹਿਬ, ਉਹ ਤਾਂ ਆਪਾਂ ਤਾਂ ਫੈਨ ਉਦੋਂ ਦੇ ਆ ਜਦੋਂ ਮਿਰਚ ਮਸਾਲਾ ਆਈ ਸੀ, ਓਮਪੁਰੀ ਸਾਹਿਬ, ਸੰਤਾ ਪਾਟਲ, ਨਜ਼ੀਰ ਸਾਹਿਬ, ਉਹ ਉਹਦੇ ਚ ਵੀ ਸੀਗੇ ਉਹ ਆ।
ਹਾਂ।
ਬਸ ਜਦੋਂ ਮੈਨੂੰ ਪਤਾ ਲੱਗਿਆ ਆਪਾਂ ਗੋਡਿਆਂ ਨਾਲ ਲਾ ਕੇ ਬੈਠੇ ਰਹੀਦਾ, ਮੈਂ ਕਿਹਾ ਜੀ ਓਕੇ ਰਿਪੋਰਟ ਆ। ਉਸ ਤੋਂ ਬਾਅਦ ਉਦੋਂ ਵੱਡੀ ਗੱਲ ਆ ਵੀ NSD pass out ਆ ਉਹ, ਬਸ ਜੈ ਜੈਕਾਰ।
ਸਿੰਗੇ ਵੀਰੇ, ਪ੍ਰਿੰਸ ਬਾਈ ਨੂੰ ਨਾ ਹਿੰਦੀ ਫਿਲਮਾਂ ਦੇ ਕੋਰੀਓਗ੍ਰਾਫਰ ਤੋਂ ਲੈ ਕੇ ਇਹਦਾ ਆਰਟ ਡਾਇਰੈਕਟਰ ਕਿਹੜਾ ਸੀ, ਜਿਹੜਾ ਮਰਜ਼ੀ ਪੁੱਛ ਲਓ, ਪੁਰਾਣੀਆਂ 70 ਵਾਲੀਆਂ 80 ਵਾਲੀਆਂ ਦਾ।
ਨੇ ਉੱਥੇ ਆਪਾਂ ਸੈੱਟ ਤੇ ਬੈਠਿਆਂ ਨੇ ਆਹੀ ਕੰਮ ਕਰਿਆ ਭਾਜੀ।
ਮੈਂ ਪਿੱਛੇ ਜੇ ਨਾ ਧਰਮਾਤਮਾ, ਪਿੱਛੇ ਜੇ ਮੈਂ ਧਰਮਾਤਮਾ ਦੇਖੀ ਵੀਰੇ, ਅਸੀਂ ਬਹੁਤ ਗੱਲਾਂ ਮਾਰ ਲਏ ਬਾਈ।
ਆਪਾਂ ਸੈੱਟ ਤੇ ਬੈਠੇ ਆਹੀ ਕੰਮ ਕਰਦੇ ਸੀ, ਮੈਂ ਤੇ ਪ੍ਰਿੰਸ ਵੀਰੇ ਨੇ ਬਹਿ ਜਾਣਾ।
ਪਿੱਛੇ ਜੇ ਧਰਮਾਤਮਾ ਦੇਖਣ ਲੱਗ ਗਿਆ ਮੈਂ ਫੇਰ ਵੀ ਯਾਰ ਗੋਡਫਾਦਰ ਦੀ ਕਾਪੀ ਬਣੀ ਸੀ, ਫਿਰੋਜ਼ ਖਾਨ ਸਾਹਿਬ ਨੇ ਡਾਇਰੈਕਟ ਕੀਤੀ ਵੀ ਕਿਆ ਵੀਰੇ, ਉਹਦਾ ਲਾਈਨ ਪ੍ਰੋਡਿਊਸਰ ਪ੍ਰੋਡਕਸ਼ਨ 'ਚ ਵਿਧੂ ਵਿਨੋਦ ਚੋਪੜਾ ਦਾ ਨਾਂ ਆ ਗਿਆ। ਉਹ ਮੈਂ ਕਿਹਾ ਤਾਈਓ ਹੁਣ ਘੈਂਟ ਫਿਲਮਾਂ ਬਣਾਉਂਦਾ ਵੀ ਬੰਦਾ, ਐਸਾ ਹੋਵੇ ਕਰਕੇ ਆ।
ਸੋ ਬਾਈ, ਅੱਜ ਰਿਲੀਜ਼ ਹੋਈ ਹੈ ਤੁਹਾਡੀ ਫਿਲਮ ਔਰ ਅਸੀਂ ਜਿੱਥੇ ਪੰਜਾਬ ਦੀ ਅਰਦਾਸ ਕਰਦੇ ਹਾਂ ਚੜ੍ਹਦੀ ਕਲਾ ਦੀ, ਅਸੀਂ ਤੁਹਾਡੀ ਵੀ ਅਰਦਾਸ ਕਰਦੇ ਹਾਂ ਕਿ ਤੁਹਾਡੇ ਕਾਰੋਬਾਰ, ਜਿਵੇਂ ਇਹ ਕਾਰੋਬਾਰ ਹੀ ਹੈ, ਇੰਡਸਟਰੀ ਹੈ, ਜੇ ਤੁਸੀਂ ਚੜ੍ਹਦੀ ਕਲਾ 'ਚ ਰਹੋਗੇ ਤਾਂ ਅੱਜ ਸਾਥ ਦਿੱਤਾ ਉਵੇਂ ਦਿੰਦੇ ਰਹੋਗੇ।
ਹਾਂਜੀ ਜੀ ਜੀ, ਵਾਹਿਗੁਰੂ ਜੀ, thank you by, thank ਜੀ ਜੀ, ਬਿਲਕੁਲ ਬਾਈ ਬਿਲਕੁਲ। ਇਹ ਤਾਂ ਦੇਖੋ ਜੇ ਕਿਤੇ ਢੈਂਦੀ ਕਲਾ 'ਚ ਵੀ ਹੋਏ ਨਾ, ਅਸੀਂ ਫਿਰ ਵੀ ਜਾ ਕੇ ਗੋਡਣਿਆਂ ਤੇ ਉੱਥੇ ਜਾ ਵੜਾਂਗੇ। ਜੇ ਲੱਤ ਤੇ ਸੱਟ ਸੁੱਟ ਵੱਜੀ ਹੋਈ ਨਾ ਤੇ ਲੰਗ ਮਾਰਦੇ ਵੀ ਵੀਰਿਆਂ ਕੋਲੇ ਪਹੁੰਚ ਜਾਂਗੇ ਵੀ ਲਓ ਜੀ, ਕਿਉਂਕਿ ਇੱਥੋਂ ਹੀ ਆ ਬਾਈ, ਹੋਰ ਤਾਂ ਹੈ ਨਹੀਂ ਸਾਡੇ ਕੋਲੇ, ਆਹੀ ਕੁਛ ਹੀ ਆ।
ਇੱਥੋਂ ਹੀ ਆ, ਸਹੀ ਗੱਲ,
ਅੱਛਾ ਵਧੀਆ ਗੱਲ ਦੱਸਦਾ ਤੁਹਾਨੂੰ ਮੈਂ, ਅੱਜ ਸਵੇਰੇ ਮੈਂ ਥੋੜਾ ਲੇਟ ਉੱਠਿਆ, ਅਸੀਂ ਪੰਛੀ 2 ਦੀ ਤਿਆਰੀ ਕਰੀ ਜਾਂਦੇ ਸੀਗੇ, ਰਾਤ ਲੇਟ ਮਨੀਸ਼ ਜੀ ਵਰਗਿਆਂ ਕੋਲੋਂ ਆਇਆ ਮੈਂ।
ਆਹੀ ਕੁਛ।
ਪਹਿਲਾਂ ਇੱਧਰ ਪ੍ਰੀਮੀਅਰ ਸੀ, ਸਿੰਗੇ ਬਾਈ ਵਰਗਿਆਂ ਨਾਲ ਸੀ, ਉੱਥੋਂ ਮੈਂ ਆਇਆ ਤੇ ਮੈਂ ਫੋਨ ਔਨ ਕੀਤਾ, ਮੇਰਾ ਦੋਸਤ ਆ ਕੋਟਕਪੂਰੇ ਤੋਂ ਕੀਪਾ ਬਾਈ, ਹਰੀਨੋ ਰੋਡ ਤੇ ਮੱਕੜ ਵੀਰੇ ਉਹਦੀ ਦੁਕਾਨ ਹੁੰਦੀ ਸੀ, ਰਿੰਕੀ ਸਟੂਡੀਓ ਬਾਈ ਦੇ ਲੱਗਿਆ ਰਿਹਾ ਉਹ।
ਜੀ ਜੀ।
ਹਾਂ, ਤੇ ਉਹਦਾ ਫੋਨ ਆਇਆ, ਮੈਂ ਕਿਹਾ ਯਾਰ ਕੀਪੇ ਦਾ ਫੋਨ, ਮੈਂ ਚੱਕਿਆ, ਮੈਂ ਹੈਲੋ, ਹੋਰ ਉਸਤਾਦ? ਮੈਂ ਵਧੀਆ ਵਧੀਆ ਵੀਰੇ, ਕਿੱਥੇ? ਮੈਂ ਕਿਹਾ ਯਾਰ ਮੈਂ ਚੰਡੀਗੜ੍ਹ ਹੀ ਹਾਂ, ਮੋਹਾਲੀ। ਉਹ ਕੈਬ ਚਲਾਉਂਦਾ ਵੀਰੇ ਇੱਥੇ।
ਅੱਛਾ
ਕਹਿੰਦਾ ਬੰਦੇ ਨਾਲ ਗੱਲ ਕਰ ਮਖੂ ਤੋਂ ਵੀਰਾ, 9 9:30 ਵਾਲਾ ਸ਼ੋਅ ਕੋਈ ਦੇਖ ਕੇ ਨਿਕਲਿਆ ਸੀ। ਉਹਨੇ ਕੈਬ ਕਰਾਈ, ਉਹਦੇ 'ਚ ਬੈਠਿਆ, ਉਹ ਕਹਿੰਦਾ ਮੈਂ ਫਿਲਮ ਦੇਖ ਕੇ ਨਿਕਲਿਆ, ਬੱਚਿਆਂ ਨੇ ਬਹੁਤ ਸੋਹਣਾ ਕੰਮ ਕੀਤਾ, ਸਿੰਗੇ ਵੀਰੇ ਨੇ ਬਹੁਤ, ਵੀ ਸਾਰਿਆਂ ਦੀ ਉਹ ਪ੍ਰੇਜ਼ ਕਰ ਰਿਹਾ ਵੀ ਫਿਲਮ ਬਹੁਤ ਵਧੀਆ।
ਅੱਛਾ।
ਉਹ ਕਹਿੰਦਾ ਤੇਰੀ ਉਹਦੇ ਨਾਲ ਹੀਰੋ ਨਾਲ ਗੱਲ ਕਰਾਵਾਂ ਪੰਮੇ ਨਾਲ? ਕਹਿੰਦਾ ਜਾ ਯਾਰ ਵੀਰੇ ਤੂੰ ਤਾਰ ਜਿੱਥੇ ਮੈਨੂੰ ਤਾਰਨਾ ਤੂੰ ਚੱਲ। ਉਹਨੇ ਫੋਨ ਲਾ ਕੇ ਉਹਨੂੰ ਫੜਾਤਾ, ਕਹਿੰਦਾ ਵੀਰੇ ਨਾਲ ਗੱਲ ਕਰੀ। ਮੈਂ ਕਿਹਾ ਹਾਂ ਵੀਰੇ, ਮੇਰੀ ਗੱਲ ਚੱਲ ਪਈ। ਮੈਨੂੰ ਇੰਨਾ ਚੰਗਾ ਲੱਗਿਆ। ਉਹ ਕਹਿੰਦਾ ਜਾਣੇ ਤਾਂ 13-14 ਜਣੇ ਹੀ ਸੀ ਸਵੇਰੇ 9 9:30 ਵਾਲੇ ਚ, ਪਰ ਕਹਿੰਦਾ ਵੀਰੇ ਫਿਲਮ ਵਧੀਆ ਸੀ, ਮੈਨੂੰ ਬਹੁਤ ਸਹੀ ਲੱਗਿਆ।
ਹੂੰ।
ਮੈਂ ਕਿਹਾ 13-14 ਤੋਂ ਕਦੋਂ 130 40 ਤੇ ਕਦੋਂ 13 14 100, ਉਹ ਵਾਹਿਗੁਰੂ ਮਿਹਰ ਕਰੇ ਗਾਂਹ ਨੂੰ ਵਧੀਏ, ਗਾਂਹ ਨੂੰ ਚੱਲੀਏ, ਵੀ ਚੰਗੀ ਗੱਲ ਆ। ਉਹ ਵਧੀਆ ਲੱਗਿਆ ਮੈਨੂੰ ਸਵੇਰੇ ਸਵੇਰੇ ਫੋਨ, ਪਹਿਲਾ ਫੋਨ।
ਬਹੁਤ ਧੰਨਵਾਦ ਤੁਹਾਡਾ ਵੀ ਬਾਈ, ਅਸੀਂ ਵੀ ਅਰਦਾਸ ਕਰਦੇ ਹਾਂ ਕਿ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਰਹੋ।
Thank you, thank you Waheguru.
ਸਿੰਗੇ ਬਾਈ, ਉਹ ਜਿੱਥੇ ਕਿਸ਼ਤੀ ਖਿੱਚੀ ਜਾਂਦੇ ਹੋ, ਕਿਹੜਾ ਪਿੰਡ ਹੈ ਉਹ?
ਇਹ ਬਾਈ ਆਪਣਾ ਫਿਰੋਜ਼ਪੁਰ ਤੋਂ ਅੱਗੇ ਪੈਂਦਾ ਵਾ, ਨੱਕੇ ਚੱਕ ਕੁਛ ਚੱਕੇ ਚੱਕ ਕੇ ਆ ਇਹਨਾਂ ਦਾ, ਇਦਾਂ ਦੇ ਨਾਮ ਆ ਪਿੰਡਾਂ ਦੇ ਉਧਰਲੇ, ਮੈਨੂੰ ਹੁਣ ਨਾਂ ਤਾਂ ਨਹੀਂ ਪਤਾ ਹੈਗੇ। ਕਿਹੜਾ ਪਿੰਡ ਸੀ? ਹਰੀਕੇ ਪੱਤਣ, ਹਰੀਕੇ ਪੱਤਣ।
ਹੂੰ।
ਤੇ ਇਹ ਹੋ ਗਿਆ ਟਾਈਮ ਜਦੋਂ ਆਪਾਂ ਉੱਧਰ ਗਏ ਸੀਗੇ ਆਪਣੇ ਨਾ, ਉੱਥੇ ਉਹਨਾਂ ਦਾ 8-8 9-9 ਫੁੱਟ ਪਾਣੀ ਚੜਿਆ ਹੋਇਆ ਸੀਗਾ। ਤੇ ਚੱਕਰ ਕੀ ਪਿਆ, ਉਹ ਤੁਸੀਂ ਵੀ ਜਦੋਂ ਗਏ ਆ।
ਚੱਕ ਖਿਆਲੀ ਆ ਉਹ ਸਾਰੇ ਪਾਸੇ ਸਿੰਗੇ ਅੰਦਰ ਆਈਲੈਂਡ ਵਾਂਗੂ ਪਿੰਡ ਆ, ਚੱਕ ਖਿਆਲੀ ਕਰਕੇ ਕਾਲੂ ਕੀ ਚੌਂਕੀ ਤੋਂ ਗਾਂਹ ਨੂੰ ਪਰਾਂ ਨੂੰ। ਹਾਂ ਹਾਂ।
ਹਾਂ, ਤੇ ਉਹਦੇ 'ਚ ਕੀ ਹੈ, ਉਹ ਜਿਹੜੀ ਜਿਹੜੀ ਕਿਸ਼ਤੀ ਜਿਹੜੀ ਬੋਟ ਚਲਾਉਂਦੇ ਆ ਨਾ ਵਿੱਚ, ਉਹਦੇ ਵਿੱਚ ਝੋਨਾ ਫਸ ਜਾਂਦਾ ਉਹਦੀ ਗਰਾਰੀ 'ਚ, ਪਿਛਲੇ ਵਾਲੀ 'ਚ।
ਹੂੰ ਹੂੰ। ਓ।
ਹੂੰ।
ਤੇ ਉਹ ਫਿਰ ਕੀ ਹੁੰਦਾ, ਜਦੋਂ ਥੋੜੀ ਜਿਹੀ ਚੱਲਦੀ ਆ ਰੁਕ ਜਾਂਦੀ ਹੈ। ਉਹ ਚਾਰ ਕੁ ਵਾਰੀ ਰੁਕੀ ਆ।
ਹੂੰ।
ਮੈਂ ਕੀ ਕਰਿਆ, ਮੈਂ ਕਿਹਾ ਯਾਰ ਫਿਰ ਐ ਡਾਕਟਰ ਪਹੁੰਚ ਗਿਆ, ਡਾਕਟਰ ਨੂੰ ਲੈ ਕੇ ਜਾਣਾ ਸੀ, ਡੰਗਰਾਂ ਦਾ ਡਾਕਟਰ ਸੀਗੇ ਦੋ ਤਿੰਨ ਬੈਠੇ ਉਹ ਨਾਲ, ਉਹਨਾਂ ਦੇ ਲੱਗਣੇ ਸੀ ਟੀਕੇ ਵਿਚਾਰਿਆਂ ਦੇ।
ਅੱਛਾ, ਗੁੱਡ। ਹੂੰ।
ਉਹ ਡੰਗਰ ਸੀਗੇ ਵਿੱਚ ਪਾਣੀ ਦੇ ਖੜੇ, ਉਹਨਾਂ ਦੇ ਖੁਰਾਂ ਦੇ ਵਿੱਚ ਸਾਰੀਆਂ ਗਲ ਗਈਆਂ ਸੀ ਥੱਲਿਓਂ।
ਅੱਛਾ।
ਓਹੋ।
ਤੇ ਉਹਨਾਂ ਨੂੰ ਕੀ ਕਰਿਆ, ਮੈਂ ਕਿਹਾ ਯਾਰ ਤੁਸੀਂ ਬੈਠੋ, ਆਪਾਂ ਕੋਈ ਨਹੀਂ, ਕਿੱਡੀ ਕੁ ਗੱਲ ਹੈ, ਆਪਾਂ ਵੀ ਤਾਂ ਪੰਜਾਬ ਦੇ, ਸਾਨੂੰ ਮਿੱਟੀ ਪਾਣੀ ਚ ਇਹਨਾਂ ਚ ਤਾਂ ਖੇਡਦੇ ਰਹੇ ਆ, ਕਬੱਡੀ ਖੇਡਦੇ ਰਹੇ ਆ, ਕਿੱਡੀ ਕੁ ਗੱਲ ਹੈ, ਆਹੀ ਤਾਂ ਮਿੱਟੀ ਹੈ, ਮਿੱਟੀ ਆਪਾਂ ਕਿਹੜਾ ਕੋਈ ਬਾਹਰਲੇ ਜੰਮੇ ਪਲੇ ਆ ਜਿਹੜਾ ਸਾਨੂੰ ਮਾੜੀ ਜਿਹੀ ਮਿੱਟੀ ਲੱਗ ਗਈ ਇਨਫੈਕਸ਼ਨ ਹੋ ਜਾਣਾ।
ਨਹੀਂ, ਜਿਆਦੇ ਤਾਂ ਆਪਾਂ ਜਦੋਂ ਮੀਂਹ ਪੈ ਜਾਂਦਾ ਸੀ ਗਲੀ 'ਚ ਗੋਡੇ ਗੋਡੇ ਪਾਣੀ, ਲੋਕਾਂ ਦੇ ਘਰਾਂ ਦਾ ਪਾਣੀ ਦੇ ਟਾਇਰ ਭਜਾਉਣੇ ਕਰਨੇ, ਉਹ ਉਹੀ ਹੈ।
ਆ ਟਾਇਰ ਛੱਡੋ ਭਾਜੀ, ਉਹ ਸਲਿੱਪਾਂ ਮਾਰਦੇ ਹੁੰਦੇ ਸੀ ਨੰਗੇ ਢਿੱਡ ਜਿਹਾ ਲਾ ਕੇ ਥੱਲੇ।
ਹਾਂ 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 ਹਾਂ, ਸਹੀ ਗੱਲ।
ਹੂੰ।
ਤੇ ਉਹ ਚੀਜ਼ ਉਹ ਫਿਰ ਉਹਨੂੰ ਮੈਂ ਕਿਹਾ ਚੱਲ ਯਾਰ ਬਾਈ ਤੂੰ ਨਾਲ ਆ ਜਾ। ਇੱਕ ਨਾਲ ਗੋਤਾਖੋਰ ਮੁੰਡਾ ਸੀਗਾ, ਉਹ ਅਸੀਂ ਫੜਿਆ ਮੋਢੇ ਦੇ ਨਾਲ ਲਾ ਕੇ, ਇੱਕ ਬੰਦਾ ਪਿੱਛੋਂ ਧੱਕਾ ਲਾਉਂਦਾ, ਦੋ ਜਾਣੇ ਖਿੱਚ ਕੇ ਆਪਾਂ ਸਾਰੀ ਲਿਆ ਕੇ ਤੇ ਡਾਕਟਰ ਕੋਲ ਬੈਠੇ ਚਾਹ ਚੂ ਪੀਤੀ। ਬਾਬੇ ਨੇ ਫਿਰ ਉਹ ਪਿੰਡ ਦੀਆਂ ਗੱਲਾਂ ਦੱਸੀਆਂ, 88 ਵਾਲੇ ਹੜ੍ਹ ਦੀਆਂ ਗੱਲਾਂ ਦੱਸੀਆਂ ਕਿ ਉੱਥੇ ਕਿੱਦਾਂ ਆਪਾਂ ਉਸਲੇ ਕਹਿੰਦੇ ਮੈਂ ਜਵਾਨ ਹੁੰਦਾ ਸੀ, ਕਹਿੰਦੇ ਜਦੋਂ ਪਿੰਡ ਚੋਂ ਫਿਰ ਸਾਈਕਲ ਦੇ ਉੱਤੇ ਸਾਰੀ ਫੈਮਿਲੀ ਨੂੰ ਕੱਢਿਆ।
ਹੂੰ ਹੂੰ
ਹੁਣ ਤਾਂ ਚਲੋ ਆ ਕਈ ਸਾਧਨ ਆ ਗਏ ਭਾਜੀ, ਟਰੱਕ ਆ ਗਏ ਨੇ, ਟਰਾਲੇ, ਜੇਸੀਬੀਆਂ, ਕਈ ਕੁਛ ਹੀ ਬਣ ਗਿਆ ਨਾ।
ਹੂੰ ਹੂੰ ਹੂੰ
ਪਹਿਲਾਂ ਉਸ ਵੇਲੇ ਐਸਾ ਸਿਸਟਮ ਹੁੰਦਾ ਨਹੀਂ ਸੀ ਉਦੋਂ ਜਦੋਂ ਹੜ੍ਹ ਆਏ ਸੀਗੇ। ਤੇ ਉਹ ਫਿਰ ਬਾਬੇ ਨਾਲ ਕਿਤੇ ਗੱਲਾਂ ਬਾਤਾਂ ਲੱਗੀਆਂ ਕਰੀਆਂ ਆਪਾਂ, ਫਿਰ ਮਤਲਬ ਮੈਂ ਜਾ ਕੇ ਸਾਰਾ ਗਰਾਊਂਡ ਲੈਵਲ ਦੇ ਉੱਤੇ ਉੱਥੇ ਦੋ ਬਾਬੇ ਬੈਠੇ ਪਿੰਡ ਦੇ ਵਿੱਚ ਹੀ ਸੀਗੇ, ਖੇਤ ਦੇ ਵਿੱਚ। ਉਹ ਕੀ ਲੱਗੇ ਹੁਣ ਐਡਾ ਐਡਾ ਛਾਤੀ ਤੱਕ ਪਾਣੀ ਉਹਨਾਂ ਦਾ। ਉਹ ਵਿਚਾਰੇ ਨਾ ਇੱਕ ਕੱਛ 'ਚ ਡੰਡਾ ਫਸਾਇਆ ਬਾਬੇ ਨੇ ਤੇ ਉਹ ਬੂਟੀ ਜਿਹੀ ਕੱਢੀ ਜਾਣ ਝੋਨੇ ਦੇ ਵਿੱਚੋਂ।
ਹੂੰ।
ਤੇ ਅਸੀਂ ਜਾ ਕੇ ਮੈਂ ਗੱਲ ਕਰੀ, ਮੈਂ ਕਿਹਾ ਬਾਬਾ ਜੀ ਇਹ ਮਤਲਬ ਹੁਣ ਤਾਂ ਕੋਈ ਫਾਇਦਾ ਨਹੀਂ ਹੈਗਾ, ਝੋਨੇ 'ਚੋਂ ਬੂਟੀ ਕੱਢਤੀ, ਝੋਨਾ ਤਾਂ ਖਰਾਬ ਹੈ ਫੇਰ ਵੀ ਸਾਰਾ। ਉਹ ਕਹਿੰਦੇ ਪੁੱਤ ਹੁਣ ਜਿਹੜੀ ਆਹ ਬੂਟੀ ਬਾਟੀ ਅਸੀਂ ਕੱਢਤੀ, ਇਹ ਹੁਣ ਪਾਣੀ ਦੇ ਨਾਲ ਹੜ ਕੇ ਚਲੇ ਜਾਣੀ ਆ, ਬਹਾਅ ਹੋ ਜਾਣਾ ਇਹਦਾ, ਨਹੀਂ ਤਾਂ ਇਹ ਸਾਡੇ ਖੇਤਾਂ 'ਚ ਰਹਿ ਜਾਣੀ ਆ, ਇਹਨੇ ਕੋਈ ਅੱਗੇ ਫਸਲ ਨਹੀਂ ਹੋਣ ਦੇਣੀ। ਤੇ
ਹੂੰ।
ਸਿਆਣੀ ਗੱਲ ਹੈ।
ਉਹ ਚੀਜ਼ਾਂ ਦੇਖੀਆਂ ਉਹ। ਹਾਂ, ਉੱਥੇ ਭਾਜੀ ਸੱਪ, ਐਨਾ ਸੱਪ ਤੁਰਿਆ ਫਿਰਦਾ। ਹੁਣ ਬਾਬੇ ਹੁਣੀ ਵਿਚਾਰੇ
ਕੱਲ ਵੀ ਬਾਈ ਪਰਸੋਂ ਮੈਨੂੰ ਦੱਸਿਆ, ਮੈਂ ਫਾਜ਼ਿਲਕਾ ਦੇ ਨੇੜੇ ਸੀ, 4 ਸਾਲ ਦੀ ਬੱਚੀ ਦੀ ਦੱਸਿਆ ਜਾ ਰਿਹਾ ਕੋਈ 6 ਸਾਲ ਦੀ ਸੀ ਸ਼ਾਇਦ, ਮੌਤ ਹੋਈ ਹੈ। ਸੱਪ, ਦੋ ਤਿੰਨ ਮੌਤਾਂ ਸੱਪ ਲੜਨ ਦੇ ਨਾਲ ਹੋਈਆਂ।
ਹਾਂ। ਉਹ ਬਾਈ ਇੱਕ ਹਾਂ।
ਤੇ ਉੱਥੇ ਸਾਡੇ ਜਿਹੜਾ ਆਪਣਾ ਚੱਕ ਦੇ ਪਿੰਡ ਨਾਲ ਦੇ, ਅਸੀਂ ਉਸ ਪਿੰਡ ਉਹਨਾਂ ਦੇ ਘਰੇ ਵੀ ਜਾ ਕੇ ਆਏ ਆ। ਉਹਨਾਂ ਦੀ ਕੁੜੀ ਸੀਗੀ 22 ਸਾਲਾਂ ਦੀ, ਜਵਾਨ ਕੁੜੀ ਵਿਚਾਰੀ, ਵਿਆਹ ਹੋਣ ਵਾਲਾ ਸੀਗਾ ਉਹਦਾ।
ਹੂੰ, ਉਹ ਵਾਹਿਗੁਰੂ।
22 ਸਾਲਾਂ ਦੀ ਕੁੜੀ, ਰਾਤ ਨੂੰ ਹੀ ਸੱਪ ਲੜਿਆ। ਰਾਤ ਨੂੰ ਸਿਰਫ ਪਾਣੀ ਹੋਣ ਕਰਕੇ ਜਾ ਨਹੀਂ ਸਕੇ, 2-3 ਘੰਟੇ ਬੋਟ ਲੇਟ ਹੋ ਗਈ, ਉਹਦੇ ਕਰਕੇ ਵਿਚਾਰੀ ਦੀ ਡੈਥ ਹੋ ਗਈ।
ਹੂੰ।
ਤੇ ਉਹਦਾ ਰਿਸ਼ਤਾ ਹੋਇਆ ਹੋਇਆ ਸੀਗਾ।
ਓਹੋ।
ਤੁਸੀਂ ਆਪ ਦੇਖੋ, ਰਿਸ਼ਤਾ ਹੋਇਆ ਸੀਗਾ ਉਹਦਾ।
ਨਾ ਉੱਥੇ ਸੀਆਰਪੀਐਫ ਨੇ ਸਾਨੂੰ ਦੱਸਿਆ ਸੀਗਾ, ਪਤਾ ਨਹੀਂ ਕੀ ਐਸਿਡ, ਕੋਲਿਕ ਕਾਰਕੋਲਿਕ ਐਸਿਡ, ਪਤਾ ਨਹੀਂ ਕੀ, ਉਹਦੇ ਨਾਲ ਨਾ 20-25 ਕਿਲੋਮੀਟਰ ਚ ਸੱਪ ਨਹੀਂ ਆਉਂਦਾ ਜੀ, ਉਹ ਮਿਲਦਾ ਘੱਟ ਆ। ਉਹ
ਪਤਾ ਕਰ ਦਿਓ ਬਾਈ ਤੁਸੀਂ ਆਪ ਲਾਈਵ ਤੋਂ ਬਾਅਦ ਮੈਨੂੰ ਪਤਾ ਕਰ ਦਿਓ।
ਜੀ ਬਾਈ, ਮੈਂ ਪਤਾ ਕਰ ਦਿੰਦਾ, ਉਹ 2 ਲੀਟਰ ਹੀ ਮਿਲਦਾ।
ਆਪਾਂ ਉਹ ਅਰੇਂਜ ਜਿੱਥੋਂ ਵੀ ਅਰੇਂਜ ਹੁੰਦਾ ਹੋਊਗਾ ਆਪਾਂ ਕਰ ਲਾਂਗੇ।
ਉਹਦੇ ਅਸੀਂ ਲੱਭ ਕੇ ਲੈ ਕੇ ਦੇ ਕੇ ਆਏ ਸੀ। ਉਹ 20-25 ਕਿਲੋਮੀਟਰ ਤੁਸੀਂ ਬੋਤਲ ਚ ਪਾ ਕੇ, ਉਹਨਾਂ ਨੇ ਚੌਂਕੀ ਵਾਲਿਆਂ ਨੇ, ਵੀਰਿਆਂ ਨੇ, ਫੌਜੀ ਵੀਰ ਸੀਗੇ, ਉਹਨਾਂ ਨੇ ਸਾਨੂੰ ਦਿਖਾਇਆ ਸੀ ਵੀ ਇਹ ਮੰਗਵਾ ਦਿਓ। ਫਿਰ 2 ਲੀਟਰ ਹੀ ਮਿਲਦਾ ਸੀਗਾ, ਉਹ ਜ਼ਿਆਦਾ ਦਿੰਦੇ ਕਰਦੇ ਨਹੀਂ। ਕਾਰਬੋਲਿਕ ਐਸਿਡ, ਇਹ ਮੈਂ ਵੀ ਪਤਾ ਕਰਾ ਦਿੰਦਾ ਬਾਈ। ਤੇ ਹਾਂਜੀ ਹਾਂ, ਉਹ ਜ਼ਰੂਰੀ ਹੈ, ਹਾਂ ਉਹ ਆਉਂਦਾ ਨਹੀਂਗਾ।
ਉਹ ਕਰ ਲਾਂਗੇ। ਹਾਂਜੀ ਬਾਈ, ਆਪਾਂ ਉੱਥੇ ਜਿੱਥੇ ਜਿੱਥੇ ਬਾਅਦ ਦੇ ਵਿੱਚ ਵੀ ਲੋੜ ਪਊਗੀ। ਤੇ ਕੱਲ ਤੁਸੀਂ ਪ੍ਰੀਮੀਅਰ ਕੱਲ ਸੀਗਾ ਬਾਈ?
ਹਾਂ ਹਾਂਜੀ ਬਾਈ, ਕੱਲ ਸੀ, ਕੱਲ ਸੀ।
ਤਾਂ ਮੈਂ ਵੀ ਦੇਖ ਰਿਹਾ ਕਿ ਤੁਹਾਡਾ ਧਿਆਨ ਭਾਵੇਂ ਉੱਥੇ ਸੀਗਾ, ਪਰ ਚਲੋ ਕੰਮ ਲਾਜ਼ਮੀ ਹੈ। ਹੁਣ ਵੀ ਤੁਹਾਡੇ ਮੈਂ ਪਹਿਲਾਂ ਲਾਈਵ ਤੋਂ ਪਹਿਲਾਂ ਸਿੰਗੇ ਵੀਰੇ ਨਾਲ ਜਾਂ ਤੁਹਾਡੇ ਨਾਲ ਗੱਲ ਕਰ ਰਿਹਾ ਸੀ, ਗੱਲਾਂ ਆਪਣੀਆਂ ਉੱਥੇ ਹੀ ਚੱਲੀ ਜਾਂਦੀਆਂ।
ਹਾਂ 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 ਹਾਂ, ਉਹ ਤਾਂ ਫਿਰ ਦੇਖੋ ਵੀਰੇ, ਚਲੋ ਪਰਮਾਤਮਾ ਕਰੇ।
ਪਤਾ ਕੀ ਹੈ, ਚਲੋ ਵੀਰ ਜੀ ਤੁਹਾਡਾ ਕੰਮ ਹੈ, ਸਾਡਾ ਕੰਮ ਹੈ, ਸਾਰਿਆਂ ਦਾ ਕੰਮ ਹੈ, ਚੱਲੀ ਜਾਣਾ ਜ਼ਿੰਦਗੀ 'ਚ। ਮੈਂ ਤੁਹਾਨੂੰ ਉਹੀ ਕਹਿ ਕੇ ਹਟਿਆ। ਪਰ ਪਤਾ ਕੀ ਹੈ, ਜਿਹੜੇ ਹਾਲਾਤ ਸਾਡੇ ਪੰਜਾਬ ਦੇ ਬਣੇ ਨੇ, ਇਹ ਹਾਲਾਤ ਮਤਲਬ ਕਾਫੀ ਚੀਜ਼ਾਂ ਪਿੱਛੇ ਲੈ ਗਏ ਸਾਡੀਆਂ ਫਸਲਾਂ, ਸਾਡੀਆਂ ਨੁਕਸਾਨ। ਜਿਨ੍ਹਾਂ ਦੇ ਘਰਾਂ ਦੇ ਵਿੱਚ ਇੱਕ ਪਸ਼ੂ ਹੈ, ਇੱਕ ਮੱਝ ਹੈ, ਇੱਕ ਵਿਚਾਰੀ ਉਹਦੀ ਬੱਚੀ ਆਪਣੀ ਕੱਟੀ ਹੈ ਜਾਂ ਗਾਂ ਹੈ ਜਾਂ ਬੱਚੀ ਹੈ, ਤੇ ਉਹ ਉਹਨਾਂ ਦੇ ਪੱਠੇ ਲਿਆਉਂਦੇ ਨੇ, ਸਾਰੀ ਦਿਹਾੜੀ ਉਹ ਦੁੱਧ ਚੋਂਦੇ ਨੇ, ਉਹ ਦੁੱਧ ਵੇਚਦੇ ਨੇ, ਉਹਨਾਂ ਦੇ ਪਰਿਵਾਰ ਦਾ ਖਰਚਾ ਕਿੱਦਾਂ ਚੱਲੂਗਾ, ਇਹ ਦੇਖੋ ਤੁਸੀਂ।
ਨਹੀਂ ਵੀਰੇ, ਹੁਣ ਲੋਕ ਜਿਵੇਂ ਸਾਰੇ ਖੜ ਗਏ ਨਾ, ਪਰਮਾਤਮਾ ਮਿਹਰ ਕਰੂਗਾ, ਹੁਣ ਪਾਣੀ ਥੱਲੇ ਹੋਊਗਾ, ਸਾਰੇ ਭੈਣਾਂ ਭਰਾਵਾਂ ਨੇ ਸਭ ਨੇ ਰਲ ਕੇ ਕਿਸੇ ਨੂੰ ਗਾਂ, ਕਿਸੇ ਨੂੰ ਕੋਈ, ਜਿਵੇਂ ਮਰਜ਼ੀ ਸੈਟਿੰਗ ਹੋਵੇ, ਉਹ ਹੁਣ ਸਾਰੇ ਖੜ ਗਏ।
ਬਹੁਤ ਵੱਡੀ ਗੱਲ ਹੈ।
ਜਿਵੇਂ ਤੁਸੀਂ ਜਾ ਕੇ ਆਏ, ਮਨਕੀਰਤ, ਮੈਨੂੰ ਮਨਕੀਰਤ ਵੀਰੇ ਦਾ ਕੰਮ ਬਹੁਤ ਧੁੱਕੀ ਕੱਢੀ ਹੁੰਦਾ, ਚੱਲ ਮੈਂ ਕਿਹਾ ਠੀਕ ਆ ਯਾਰ, ਬਸ ਵੀ ਲੱਗਿਆ ਹੋਇਆ ਬੰਦਾ, ਉਹ ਵੀ ਸਵਾਦ ਹੀ ਆ।
ਹਾਂ
ਮੈਂ ਕਿਹਾ ਠੀਕ, ਮੌਜੀ, ਹਾਂ ਵਧੀਆ।
ਨਹੀਂ ਨਹੀਂ, ਉਹ ਬਾਈ ਘੈਂਟ ਯਾਰ, ਦਿਲਦਾਰ ਬੰਦਾ ਹੈ ਉਹ। ਮੈਂ ਸ਼ੁਰੂ ਤੋਂ ਕੰਮ ਕਰਿਆ ਰਿਹਾ, ਮੈਂ ਆਪਾਂ ਇਕੱਠੇ ਮਤਲਬ ਕਾਫੀ ਗਾਣੇ ਬਣਾਏ ਨੇ, ਕਾਫੀ ਮਤਲਬ ਇੰਨਾ ਕੰਮ ਕਰਿਆ ਇਕੱਠਿਆਂ ਨੇ।
ਹੂੰ ਹੂੰ ਹੂੰ।
ਤਾਂ ਮੈਨੂੰ ਐ ਲੱਗਦਾ ਕਿ ਉਹ ਸਿੱਧਾ ਹਿਸਾਬ ਜਿਹਾ ਇੱਕ ਭਲਵਾਨ ਬੰਦੇ ਦਾ ਹਿਸਾਬ ਨਹੀਂ ਹੁੰਦਾ ਜਿਹੜਾ ਕਿ ਸਿੱਧਾ ਯਾਰ ਧੱਕ ਦਿਓ ਚੱਕ ਦਿਓ ਕੰਮ, ਕੋਈ ਨਹੀਂ ਬਾਅਦ ਚੋਂ ਦੇਖੀ ਜਾਊਗਾ।
ਬਸ। ਹੂੰ
ਤਾਂ ਉਹ ਇਸ ਹਿਸਾਬ ਦਾ ਜੱਟ ਸੌਦਾ ਆਇਆ, ਉਹ ਘੈਂਟ ਮਤਲਬ ਵਧੀਆ।
ਹੂੰ, ਨਹੀਂ ਵਧੀਆ ਹੋਊਗਾ। ਹੂੰ, ਸਹੀ ਹੈ।
ਹੂੰ।
ਬਾਈ, ਬਹੁਤ ਧੰਨਵਾਦ ਤੁਹਾਡਾ ਦੋਨਾਂ ਦਾ ਗੱਲਬਾਤ ਲਈ।
ਚਲੋ, thank you ਜੀ ਬਾਈ, thank you.
ਮੈਨੂੰ ਪਤਾ ਹੈ ਤੁਹਾਡਾ ਸਮਾਂ ਘੱਟ ਹੈ ਤੁਹਾਡੇ ਕੋਲੇ, ਔਰ ਇੱਕ ਵਾਰੀ ਜਾਂਦੇ ਜਾਂਦੇ ਫਿਲਮ ਦੇ ਬਾਰੇ ਜ਼ਰੂਰ ਦੱਸੋ।
Thank you.
ਫਿਲਮ ਫੈਮਿਲੀ ਫਿਲਮ ਤੁਸੀਂ ਦੱਸ ਰਹੇ ਹੋ, ਬੱਚਿਆਂ ਦੀ ਫਿਲਮ ਹੈ, ਪਰਿਵਾਰਾਂ ਨਾਲ ਲੋਕ ਦੇਖਣ ਜਾਣ।
ਜੀ ਜੀ, ਬੱਚਿਆਂ ਦੀ ਫਿਲਮ ਹੈ। ਬਿਲਕੁਲ, ਜਿਵੇਂ ਬਾਈ ਗੁਲਜ਼ਾਰ ਸਾਹਿਬ ਵਾਲੀ ਸੀ ਨਾ ਪ੍ਰਿਚਿਆ ਜਤਿੰਦਰ ਵਾਲੀ, ਜੈ ਭਾਦੜੀ ਵਾਲੀ, ਉਦਾਂ।
ਜਿਹੜੇ ਨਾਮ ਤੁਸੀਂ ਲੈ ਦਿੰਦੇ ਹੋ ਉਹ ਨਹੀਂ ਵੇਖੀਆਂ ਅਸੀਂ।
ਅੱਛਾ, ਉਹ ਫਿਰ ਆਪਾਂ ਮਿਸਟਰ ਇੰਡੀਆ ਤੇ ਆ ਜਾਂਦੇ, ਅਨਿਲ ਕਪੂਰ ਸ਼੍ਰੀ ਦੇਵੀ ਵਾਲੀ, ਮੋਗੈਂਬੋ ਖੁਸ਼ ਹੁਆ।
ਮੈਨੂੰ ਲੱਗਦਾ 1950 ਤੋਂ ਸ਼ੁਰੂ ਹੁੰਦੇ ਹੋ ਤੁਸੀਂ, ਮਦਰ ਇੰਡੀਆ ਤੋਂ ਲੱਗਦੇ ਹੋ।
ਇਹ ਫਿਲਮਾਂ ਜਿਹੜੀਆਂ ਦੇ ਨਾਂ ਲੈਂਦੇ ਨਾ, ਇਹ ਪਿਛਲੇ ਜਨਮ ਚ ਬਾਈ ਨੇ ਦੇਖੀਆਂ ਹੋਈਆਂ ਨੇ, ਬਣਾਈਆਂ ਹੋਈਆਂ, ਉਹਨਾਂ ਨਾਲ ਕਿਤੇ ਬਾਈ ਕੰਮ ਕਰਦਾ ਰਿਹਾ।
ਹੋਊਗਾ, ਮੈਨੂੰ ਲੱਗਦਾ ਉੱਥੇ
ਨਹੀਂ ਨਹੀਂ ਬਾਈ, ਉਦੋਂ ਚਾਈਲਡ ਆਰਟਿਸਟ ਸੀ ਉਹਦੇ 'ਚ।
ਹਾਂ। ਸੋ ਸਾਰੇ ਦੇਖ ਕੇ ਆਇਓ ਜੀ। Thank you ਬਾਈ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਸਿੰਗੇ ਵੀਰੇ ਨੇ ਬਹੁਤ ਸੋਹਣਾ ਕੰਮ ਕੀਤਾ, ਸਾਰੇ ਆਰਟਿਸਟਾਂ ਨੇ ਬਹੁਤ ਸੋਹਣਾ ਕੰਮ ਕੀਤਾ, ਤੁਹਾਨੂੰ ਮਜ਼ਾ ਆਊਗਾ।
ਅਜੇ ਜੇਠੀ ਦਾ ਵੀ ਤੁਸੀਂ ਨਾਂ ਲੈ ਰਹੇ ਸੀ, ਜੇਠੀ ਸਾਹਿਬ ਵੀ ਫਿਲਮ ਦੇ ਵਿੱਚ ਕੰਮ ਕੀਤਾ ਉਹਨਾਂ ਨੇ।
ਬਹੁਤ ਸੋਹਣਾ, ਬਹੁਤ ਸੋਹਣਾ। ਉਹ ਤਾਂ ਮੈਨੂੰ ਵੈਸੇ ਹੀ ਘੈਂਟ ਲੱਗਦਾ ਅਜੇ ਜੇਠੀ ਤਾਂ ਵੈਸੇ ਹੀ ਜ਼ਬਰਦਸਤ। ਸ਼ਿਕਾਰੀ ਚ ਲਿਆ ਸੀ ਅਸੀਂ ਉਹਨੂੰ, ਬਹੁਤ ਅੱਗੇ ਵੀ ਹੈਗਾ ਅਗਲੀ ਸ਼ਿਕਾਰੀ।
ਮੈਂ ਪਿਛਲੇ ਦਿਨਾਂ 'ਚ ਅਜੇ ਜੇਠੀ ਹੋਣਾ ਨੇ ਪਾਲੀ ਭੁਪਿੰਦਰ ਹੋਣਾ ਦਾ ਇੱਕ ਨਾਟਕ ਕੀਤਾ ਸੀ।
ਓਏ ਹੋਏ, ਬਹੁਤ ਕਮਾਲ, ਬਹੁਤ ਸੋਹਣਾ।
ਤਕਰੀਬਨ 3 ਘੰਟੇ ਦਾ ਨਾਟਕ ਹੈ ਔਰ ਮੈਂ ਕਿਉਂਕਿ ਉਹਨਾਂ ਨੂੰ ਕੱਲਾ ਛੋਟਾ ਜਿਹਾ ਸੀਨ ਮਨੀ ਹੀਸਟ 'ਚ ਹੀ ਦੇਖਿਆ ਹੈ। ਤੇ ਮੈਂ ਸੋਚਦਾ ਸੀ ਵੀ, ਪਰ ਜਦੋਂ ਮੈਂ ਨਾਟਕ ਦੇਖਿਆ ਥੀਏਟਰ ਵਾਲਾ ਐਕਟਰ ਦਾ ਤਾਂ ਉੱਥੇ ਹੀ ਪਤਾ ਲੱਗਦਾ ਕਿ ਤਿੰਨ ਔਰ ਉਹਦੇ ਨਾ ਬਾਈ ਡਾਇਲੋਗਸ ਬੜੇ ਹੀ ਔਖੇ ਭਾਰੇ ਵਰਡਸ ਉਹਨਾਂ ਨੇ ਪਾਲੀ ਭੁਪਿੰਦਰ ਹੋਣਾ ਨੇ ਲਿਖੇ, ਪਰ 3 ਘੰਟੇ ਦਾ ਉਹ ਜਾਮ ਜਾਮ ਨਾਟਕ ਹੈ। ਬੜਾ ਕਮਾਲ ਦਾ 3 ਘੰਟੇ, ਸਿਰਫ ਦੋ ਹੀ ਤਿੰਨ ਕਰੈਕਟਰ ਨੇ ਤੇ ਅਜੇ ਜੇਠੀ ਨੇ ਕਮਾਲ ਹੀ ਕੀਤੀ ਬਾਈ ਉਹਦੇ ਵਿੱਚ।
ਨਹੀਂ, ਬਹੁਤ ਸੋਹਣਾ। ਮੈਂ ਤੇ ਭਾਰਤੀ ਕਰਦੇ ਹੁੰਦੇ ਸੀ ਇੱਕ, ਤੁਹਾਨੂੰ ਕਿਹੜਾ ਰੰਗ ਪਸੰਦ ਹੈ? ਪਾਲੀ ਬਾਈ ਦਾ। ਸੈਮੂਅਲ ਜੌਨ ਬਾਈ, ਧਰਮਿੰਦਰ ਭੱਤਾ ਬਾਈ, ਡੇਨੀਅਲ ਜੱਗਾ ਜੈਤੋਲਾ, ਜਗਦੇਵ ਢਿੱਲੋਂ, ਪਰਮ ਢਿੱਲੋਂ, ਬਾਗੂ ਦਿਲਬਾਗ ਬਾਗੂ ਬਾਈ, ਇਹ ਕਰਦੇ ਹੁੰਦੇ ਸੀਗੇ ਇਸ ਚੌਂਕ ਤੋਂ ਸ਼ਹਿਰ ਦਿਸਦਾ ਹੈ ਪਾਲੀ।
ਹਾਂ, ਬਹੁਤ ਸੋਹਣਾ ਨਾਟਕ ਹੈ।
ਕਿਆ ਨਾਟਕ ਬਾਈ! ਤੁਸੀਂ ਜੇ ਹੁਣ ਉਹ ਨਾਟਕ ਦੇਖੋ ਨਾ ਤੇ ਐਂ ਲੱਗਦਾ ਵੀ ਯਾਰ ਉਦੋਂ ਆਹ ਥਾਟ ਬੰਦਿਆਂ ਦੇ, ਉਸ ਨੂੰ ਕਹੀਂ।
ਜਿਵੇਂ ਦਿੱਲੀ ਰੋਡ ਤੇ ਇੱਕ ਹਾਦਸਾ ਬਹੁਤ ਕਮਾਲ ਦਾ ਨਾਟਕ ਹੈ।
ਉਹ ਵੀ ਬਹੁਤ ਕਮਾਲ ਸੀ, ਉਹ ਵੀ ਬਹੁਤ।
ਤਾਂ ਬਾਈ ਚਲੋ ਆਪਾਂ ਨਾਟਕਾਂ ਵਾਲੇ ਪਾਸੇ ਚਲੇ ਗਏ। ਤੁਹਾਡਾ ਬਹੁਤ ਧੰਨਵਾਦ ਸਿੰਗੇ ਵੀਰੇ, thank you so much. Prince by, thank you so much. Film ਤੁਹਾਡੀ ਰਿਲੀਜ਼ ਹੋਈ ਹੈ, ਅਸੀਂ ਤੁਹਾਡੇ ਲਈ ਵੀ ਅਰਦਾਸ ਕਰਦੇ ਹਾਂ ਔਰ ਤੁਸੀਂ ਸਾਰੇ ਪੰਜਾਬ ਲਈ ਅਰਦਾਸ ਕਰਦੇ ਹੋ।
ਅਸੀਂ ਬਿਲਕੁਲ ਦੋ
Thank you, thank you ਭਾਜੀ, ਵਾਹਿਗੁਰੂ ਚੜ੍ਹਦੀ ਕਲਾ ਚ ਰੱਖੇ।
ਵਾਹਿਗੁਰੂ।
ਤੇ ਬਸ ਖੁਸ਼ ਰਹੋ ਜੀ।
Thank you ਬਾਈ ਜੀ, thank you.
Okay ਜੀ।
Thank you ਭਾਜੀ।